ਅੱਜ ਸਾਡੇ ਨਾਲ ਨੇ P H D ਕਿਸਾਨ, ਜਿਨ੍ਹਾਂ ਨੇ ਡਾਕਟਰੇਟ ਕੀਤੀ ਆ, P H D ਕੀਤੀ ਫਿਲਾਸਫੀ ਦੇ ਵਿੱਚ ਤੇ ਫੇਰ ਕਰਨ ਲੱਗ ਗਏ ਕਿਸਾਨੀ। ਗੋਰੇ Avocado ਖਾਂਦੇ ਜਿਹੜੇ ਆਪਣੇ ਨੂੰ ਨਹੀਂ ਪਤਾ ਇਹਦੀ ਕੀ ਖਾਸੀਅਤ ਹੁੰਦੀ ਆ ਤੇ ਆਪਣੇ ਇੱਧਰ ਹੋ ਸਕਦਾ ਹੈ।
ਇਹਨੂੰ ਮੱਖਣ ਫਲ ਕਹਿੰਦੇ ਆ ਜੀ। ਟੇਸਟ ਉਹੋ ਜਿਹਾ, ਪਰ ਇਹਦੀ ਕੰਟੈਂਟ ਵੈਲਿਊ ਬਹੁਤ ਜ਼ਿਆਦਾ, ਐਂਟੀਆਕਸੀਡੈਂਟਸ ਬਹੁਤ ਜ਼ਿਆਦਾ ਇਹਦੇ 'ਚ, ਸਿਹਤ ਵਾਸਤੇ ਬਹੁਤ ਵਧੀਆ। ਸੇਬ ਵੀ ਸਾਡੇ ਕੋਲੇ ਲੱਗਾ, ਤਿੰਨੇ ਨਸਲਾਂ ਸੇਬ ਦੀਆਂ, ਤੇ ਹੁਣ ਉਹਨੂੰ ਬੂਰ ਆਇਆ, ਛੋਟੇ ਛੋਟੇ ਸੇਬ ਬਣੇ ਵੇ ਵੀ ਆ। ਡਰੈਗਨ ਫਰੂਟ ਆ, ਡਰੈਗਨ ਫਰੂਟ ਵੀ ਸਾਡੇ ਕੋਲੇ ਬਦਲ ਆ। ਡਰੈਗਨ ਫਰੂਟ ਮੇਰੇ ਕੋਲੇ ਲਾਲ, ਪੀਲਾ, ਸਾਰੇ ਡਰੈਗਨ ਫਰੂਟ ਵੀ ਹੈਗੇ ਆ। ਇਹ ਜਿਹੜਾ ਹੈਗਾ ਜੀ ਅਨਾਰ ਆ, ਇਹ ਅਨਾਰ ਜਿਹੜਾ ਵਾਈਟ ਗੰਧਾਰੀ ਆ, ਸੰਤਰੇ ਗੰਧਾਰੀ, ਬਹੁਤ ਜ਼ਿਆਦਾ ਡਿਮਾਂਡ ਆ ਇਹਨੂੰ। ਹੁਣ ਆਹ ਦੇਖੋ ਫੁੱਲ ਆਉਣਾ ਸ਼ੁਰੂ ਹੋ ਗਿਆ। ਅੱਧਾ ਕੁ ਕਿੱਲੋ ਦਾ, ਚਾਰ ਸੌ ਗ੍ਰਾਮ ਤੋਂ ਲੈ ਕੇ ਅੱਧਾ ਕਿੱਲੋ ਦਾ ਅਨਾਰ ਹੁੰਦਾ ਇਹ। ਅੰਜੀਰ ਜਿਹੜੀ ਤੀਹ ਕੁ ਕਿੱਲੋ ਤਾਈਂ ਇੱਕ ਬੂਟੇ ਤੋਂ ਹੁੰਦੀ ਹੈ ਤੇ ਤੀਹ ਕਿੱਲੋ ਟੂ ਮੱਚ ਆ, ਮਤਲਬ ਉਹ ਜਿਹੜਾ ਹੈਗਾ ਛੋਟੇ ਛੋਟੇ ਬੂਟੇ ਹੁੰਦੇ ਆ, ਤੇ ਜੇ ਤੁਸੀਂ ਖੇਤ ਚ ਲਾਉਣੇ ਹੋਣ ਤਾਂ ਪੰਜ ਸੌ ਦੇ ਕਰੀਬ ਬੂਟਾ ਲੱਗ ਜਾਂਦਾ ਹੈਗਾ। ਹਿਮਸਾਗਰ ਅੰਬ ਆ ਜੀ, ਧੁੱਪ ਵਾਲੇ ਪਾਸਿਓਂ ਇਹ ਲਾਲ ਰੰਗ ਦਾ ਹੁੰਦਾ, ਬਾਕੀ ਸਾਰਾ ਪੀਲਾ ਹੁੰਦਾ, ਤੇ ਪੰਜ ਕੁ ਸਾਲ ਦਾ ਬੂਟਾ, ਡਵਾਰਫ ਵੈਰਾਈਟੀ ਆ, ਬਹੁਤਾ ਕੱਦ ਨਹੀਂ ਕਰਦੇ। ਗੁੱਛਿਆਂ 'ਚ ਢਾਈ ਕੁ ਸੌ ਗ੍ਰਾਮ ਦਾ ਅੰਬ ਆ ਜੀ ਇਹ, ਗੁੱਛਿਆਂ 'ਚ ਇਹਨੂੰ ਜਿਹੜਾ ਛੇ ਛੇ ਸੱਤ ਸੱਤ ਅੰਬਾਂ ਦੇ ਗੁੱਛੇ ਲੱਗਦੇ ਆ। ਇਹ ਬੂਟੇ ਲਾਈਏ, ਇਹਨਾਂ ਦੀ ਫਾਰਮਿੰਗ ਆਈਏ, ਅਸੀਂ ਦੇਸ਼ 'ਚ ਤਾਂ ਕੀ ਵਿਦੇਸ਼ 'ਚ ਵੀ ਇਹਨਾਂ ਚੀਜ਼ਾਂ ਨੂੰ ਭੇਜ ਸਕਦੇ। ਇਹਨਾਂ ਦੀ ਇੰਟਰਨੈਸ਼ਨਲ ਲੈਵਲ 'ਤੇ ਇਸ ਫਰੂਟ ਦੀ, ਇਹਨਾਂ ਦੇ ਡਰਾਈ ਫਰੂਟਸ ਦੀ ਇੰਨੀ ਜ਼ਿਆਦਾ ਡਿਮਾਂਡ ਆ, ਕੋਈ ਅੰਤ ਨਹੀਂ। ਇਹ ਬੂਟੇ ਦਾ ਨਾਂ ਪੁੱਤਰਨ ਜੀਵਾ ਹੈ। ਇਹ ਇਨਫਰਟੀਲਿਟੀ ਤੋਂ ਬਹੁਤ ਜ਼ਿਆਦਾ ਮਤਲਬ ਕਾਰਗਰ ਹੈ। ਇਹਦੀਆਂ ਗਟੋਲਿੰਗ,
ਮਤਲਬ ਨੌਜਵਾਨ ਬਾਪ ਨਹੀਂ ਬਣ ਪਾਉਂਦੇ ਜਾਂ ਮਾਵਾਂ ਜਿਹੜੀਆਂ।
ਮੇਲ ਜਾਂ ਫੀਮੇਲ 'ਚ ਕੋਈ ਵੀ ਪ੍ਰੋਬਲਮ ਹੈ, ਇਹਦੀਆਂ ਗਟੋਲੀਆਂ ਤੋਂ ਤੇ ਇਹਦੇ ਪੱਤਿਆਂ ਤੋਂ ਦਵਾਈ ਬਣਦੀ ਹੈਗੀ ਆ, ਤੇ ਉਹਦੇ ਨਾਲ ਇਨਫਰਟੀਲਿਟੀ ਦੀ ਪ੍ਰੋਬਲਮ ਦੂਰ ਹੁੰਦੀ ਆ।
ਤੁਸੀਂ ਹੁਣ ਕੋਈ ਖਾਸ ਖਾਦ ਤਿਆਰ ਕਰਾਈ ਆ ਜਾਂ ਆਮ ਮਿੱਟੀ ਦੇ ਵਿੱਚ ਕੀ ਕੁਝ ਪੈਂਦਾ, ਕਨਸਟੀਟਿਊਐਂਟਸ ਕੀ ਨੇ ਸੋਇਲ ਦੇ?
ਉਹਦੇ 'ਚ ਵਰਮੀ ਕੰਪੋਸਟ ਰਲਦੀ ਆ, ਤੁਹਾਡੀ ਜਿਹੜੀ ਕੁਦਰਤੀ ਪੱਤਿਆਂ ਦੀ ਤੇ ਰੂੜੀ ਦੀ ਖਾਦ ਆ ਉਹ ਰਲਦੀ ਆ। ਉਦੋਂ ਬਿਨਾਂ ਉਹਦੇ 'ਚ ਨਿੰਮ ਦੀ ਖਲ ਤੇ ਜਿਹੜੀ ਹੈਗੀ ਆ ਆਪਣੀ ਸਰ੍ਹੋਂ ਦੀ ਖਲ ਆ, ਉਹ ਥੋੜ੍ਹੀ ਥੋੜ੍ਹੀ ਮਿਕਸ ਕੀਤੀ ਜਾਂਦੀ ਹੈਗੀ ਆ। ਕੋਕੋਪੀਟ ਥੋੜ੍ਹੀ ਜਿਹੀ ਮਿਕਸ ਕੀਤੀ ਜਾਂਦੀ ਆ। ਐਂ ਅਸੀਂ ਮਿਕਸਚਰ ਬਣਾਉਣੇ ਆ, ਉਹਦੇ 'ਚ ਥੋੜ੍ਹੇ ਥੋੜ੍ਹੇ ਪੋਟਾਸ਼ ਤੇ ਆਇਰਨ ਦੇ ਤੱਤ ਵੀ ਰਲਾਏ ਜਾਂਦੇ। ਕਾਪਰ ਸਲਫੇਟ ਅਸੀਂ ਆਪ ਬਣਾਉਣੇ ਆ ਆਪਦਾ, ਮਤਲਬ ਆਇਰਨ ਦੀ, ਲੋਹੇ ਦੀ ਕੋਈ ਚੀਜ਼ ਤੇ ਤਾਂਬੇ ਦੀ ਕੋਈ ਚੀਜ਼ ਸੱਤ ਦਿਨ ਲੱਸੀ 'ਚ ਭਿਉਂ ਕੇ ਰੱਖ ਦੇਣੀ ਹੈਗੀ ਆ, ਉਹਨੂੰ ਪੰਜ ਮਿੰਟ ਹਰ ਰੋਜ਼ ਹਿਲਾਉਣਾ ਤੇ ਉਹੀ ਉਹਨੂੰ ਜਿਹੜਾ ਲੱਸੀ ਅਸੀਂ ਉਹਦੇ ਮੁੱਢ 'ਚ ਪਾਉਣੀ ਆ ਬੂਟੇ ਦੇ ਸਾਲ 'ਚ ਚਾਰ ਵਾਰੀ, ਉਹਦੀ ਹਰ ਮਹੀਨੇ ਇੱਕ ਵਾਰੀ ਸਪਰੇਅ ਕਰਨੀ ਆ।
ਜਿਹੜੇ ਕਹਿੰਦੇ ਆ ਕਿ ਕਿਵੇਂ Punjab 'ਚ ਬਦਾਮ ਦੀ ਖੇਤੀ ਹੋ ਸਕਦੀ ਆ, ਆਕਾਰ ਬਣ ਚੁੱਕੇ ਆ, ਪੱਕ ਵੀ ਜਾਊਗਾ, ਤੇ ਉਹਨਾਂ ਦਾ ਕਹਿਣਾ ਤਿੰਨ ਕੁ ਸਾਲ ਦੇ ਵਿੱਚ ਪੂਰਾ।
ਤਿੰਨ ਕੁ ਸਾਲ ਦਾ ਬਦਾਮ ਪੂਰਾ ਫਲ ਦਿੰਦਾ।
ਇਹ ਆਲੂ ਬੁਖਾਰਾ
ਪਲਮ ਆਲੂ ਬੁਖਾਰਾ ਜੀ, ਇਹ ਹੁਣੇ ਹੀ ਮਤਲਬ ਅਜੇ ਇਹ ਫਰੂਟ 'ਚ ਕਨਵਰਟ ਹੋਣ ਲੱਗਾ ਸਾਰੇ। ਤੁਸੀਂ ਦੇਖੋ ਮੇਰੇ ਕੋਲੇ ਪੰਤਾਲੀ ਕੁ ਕਿਸਮ ਦਾ ਫਰੂਟ ਆ ਜੀ ਜਿਹੜਾ ਮੇਰੇ ਕੋਲੇ ਘਰੇ ਆ, ਤੇ ਪੰਦਰਾਂ ਕੁ ਕਿਸਮ ਦੇ ਫਰੂਟ ਦੀ ਮੈਂ ਕਮਰਸ਼ੀਅਲੀ ਬਾਗਬਾਨੀ ਕਰ ਰਿਹਾ ਹੁਣ ਵੇਚਣ ਵਾਸਤੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅੱਜ ਸਾਡੇ ਨਾਲ ਨੇ P H D ਕਿਸਾਨ, ਜਿਨ੍ਹਾਂ ਨੇ ਡਾਕਟਰੇਟ ਕੀਤੀ ਆ, P H D ਕੀਤੀ ਫਿਲਾਸਫੀ ਦੇ ਵਿੱਚ ਤੇ ਫੇਰ ਕਰਨ ਲੱਗ ਗਏ ਕਿਸਾਨੀ। ਬਾਈ ਸਿਮਰ ਸਾਡੇ ਨਾਲ ਨੇ। ਮਹਿੰਗੇ, ਬੜੇ ਹੀ ਲਾਹੇਵੰਦ ਸਰੀਰਕ ਤੌਰ ਤੇ ਤੁਹਾਨੂੰ ਫਰੂਟ, ਸਬਜ਼ੀਆਂ ਸਭ ਕੁਝ ਦਿਖਾਵਾਂਗੇ। ਤੁਸੀਂ ਵੀ ਸੋਚ ਕੇ ਹੈਰਾਨ ਹੋ ਜਾਓਗੇ ਕਿ ਇਹ ਸਭ ਕੁਝ Punjab 'ਚ ਹੋ ਰਿਹਾ। ਤਾਂ ਆਓ ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ ਸ਼ੁਰੂ। ਜਿਵੇਂ ਮੈਂ ਦੱਸਿਆ ਕਿ P H D ਕਿਸਾਨ ਹੋ ਤੁਸੀਂ, ਤੇ P H D ਕਿਸਾਨ ਨੇ ਵੱਖ ਇੱਥੇ ਕੀ ਕਰ ਦਿੱਤਾ ਆ? ਕਿਹੋ ਜਿਹੀ ਕਣਕ ਆ ਤੇ ਕਿਹੜੇ ਕਿਹੜੇ ਫਰੂਟ ਆ, ਥੋੜੀ ਜਾਣਕਾਰੀ।
ਹਾਂ, ਇਹ ਸੇਬ ਆ ਜੀ, ਸੇਬ ਦਾ ਇੱਥੇ ਦੋ ਸੌ ਪਲਾਂਟਸ ਲੱਗੇ ਪਏ ਆ। ਇਹ ਕਣਕ ਦੇ ਵਿੱਚ ਆਏ ਆ, ਕੁਛ ਕੁ ਦਿਸ ਰਹੇ ਆ। ਇਹ ਤੁਸੀਂ ਦੇਖੋ ਜਿਹੜੇ ਇਹ ਸਾਲ ਦਾ, ਸਾਲ ਡੇਢ ਸਾਲ ਦਾ ਬੂਟਾ ਜੀ। ਇਹ ਕਲੋਜ਼ ਕਰਕੇ ਦਿਖਾਓ, ਇਹ ਫਰੂਟ ਲੱਗਾ ਸੇਬ ਨੂੰ ਜੀ। ਇਹ ਜਿਹੜਾ ਹੈਗਾ, ਇਹ ਦੇਖੋ, ਇਹ ਫਰੂਟ ਲੱਗਾ ਸੇਬ ਨੂੰ, ਫਰੂਟ ਬਣਿਆ ਹੋਇਆ। ਹੋਰ ਇੱਥੇ ਬਹੁਤ ਇਹਦੇ ਫਰੂਟ ਲੱਗੇ, ਫਲਾਵਰਸ ਬਹੁਤ ਜ਼ਿਆਦਾ ਸੀਗੇ ਇਹਨੂੰ ਕਿਰਾਂ, ਅਤੇ ਅਸੀਂ ਕੁਛ ਕੁ ਇਹਦੇ ਫਰੂਟ ਰੱਖਣੇ ਹੈਗੇ ਆ। ਸਾਲ ਦਾ ਸੇਬ ਦਾ ਬੂਟਾ ਜਿਹੜਾ ਹੈਗਾ ਉਹਨੂੰ ਫਰੂਟ ਆ ਰਿਹਾ। ਇਹ ਹੌਟ ਕਲਾਈਮੇਟ ਐਪਲ ਆ, ਇਜ਼ਰਾਈਲ ਦੀ ਟੈਕਨੀਕ ਆ, ਗਰਮ ਰੁੱਤ ਦੇ ਸੇਬ ਆ, Punjab ਹਰਿਆਣੇ 'ਚ ਪੂਰੇ ਕਾਮਯਾਬ ਆ। ਇਹਨਾਂ ਦੀਆਂ ਦੋ ਵੈਰਾਈਟੀਆਂ ਤਾਂ ਬਹੁਤ ਜ਼ਿਆਦਾ ਕਾਮਯਾਬ ਆ, ਅੰਨਾ ਅਤੇ ਗੋਲਡਨ ਡੋਰਸੈਟ, ਅਤੇ ਜਿਹੜੀ ਹਰਮਨ ਨਾਈਨਟੀ ਨਾਈਨ ਆ ਉਹ ਵੀ ਕਾਮਯਾਬ ਆ, ਪਰ ਉਹਨੂੰ ਅਸੀਂ ਐਜ਼ ਪੋਲੀਨੇਟਰ ਵਰਤਦੇ ਹਾਂ। ਅਤੇ ਇਹਨਾਂ ਨੂੰ ਸਾਰਿਆਂ ਨੂੰ ਇੱਦੋਂ ਬਿਨਾਂ ਹੁਣ ਸਾਡਾ ਇਹ ਆ,
ਇਹ ਵੀ ਇੱਕ ਨਵਾਂ ਮਾਡਲ ਆ ਵੀ ਜਿਵੇਂ ਵਿੱਚ ਹੀ ਕਣਕ ਆ, ਵਿੱਚ ਹੀ ਫਰੂਟ ਆ, ਮਲਟੀ ਕ੍ਰੌਪਿੰਗ ਹੋ ਗਈ ਜੇ।
ਇਹਦੇ ਵਿੱਚ ਅਸੀਂ ਇੱਦੋਂ ਬਿਨਾਂ ਗੰਨਾ ਵੀ ਨਹੀਂ, ਜਿਵੇਂ ਦਸ ਦਸ ਫੁੱਟ 'ਤੇ ਗੰਨਾ ਲਾਉਂਦੇ ਹਾਂ। ਜਿਵੇਂ ਗਰਮੀ ਆ ਗਈ, ਹੁਣ ਅਸੀਂ ਜਿਹੜਾ ਹੈਗਾ ਜਦੋਂ ਮੂੰਗੀ ਲਾਵਾਂਗੇ ਇਹਦੇ ਵਿੱਚ ਗੰਨਾ ਵੀ ਲਾ ਦੇਣਾ ਹੈਗਾ। ਗੰਨੇ ਨਾਲ ਠੰਡਕ ਪੈਦਾ ਹੋ ਜਾਣੀ ਹੈਗੀ ਆ, ਅਤੇ ਉਹਦੇ ਨਾਲ ਜਿਹੜੀਆਂ ਗਰਮ ਰੁੱਤ 'ਚ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋਣ ਕਰਕੇ ਫਸਲਾਂ ਨਹੀਂ ਹੁੰਦੀਆਂ, ਉਹ ਗੰਨੇ ਨਾਲ ਮਤਲਬ ਦੀਵਾਰਾਂ ਬਣ ਜਾਂਦੀਆਂ ਗੰਨੇ ਦੀਆਂ, ਵਿੱਚ ਛਾਂ ਹੋ ਜਾਂਦੀ, ਪਾਣੀ ਲੱਗਦਾ, ਉਹ ਠੰਡਕ ਨਾਲ ਉਹ ਫਸਲਾਂ ਵੀ ਹੁੰਦੀਆਂ। ਅਤੇ ਉਹ ਜਿਵੇਂ ਫਗਵਾੜਾ ਟੈਕਨੀਕ ਆ ਜਾਂ ਉਵੇਂ ਉਹ ਸਾਰੀਆਂ ਆਪਾਂ ਵਰਤ ਕੇ ਉਹ ਸਾਰੀ ਔਰਗੈਨਿਕ ਖੇਤੀ ਕਰਦੇ ਹੈਗੇ ਹਾਂ। ਅਤੇ ਮਤਲਬ ਤੁਸੀਂ ਸੋਚ ਨਹੀਂ ਸਕਦੇ ਵੀ ਅਸੀਂ ਸਾਲ 'ਚ ਇੰਨੀਆਂ ਫਸਲਾਂ ਵੀ ਲੈਂਦੇ ਹਾਂ, ਖੇਤ ਜ਼ਮੀਨ 'ਤੇ ਕੋਈ ਬੋਝ ਵੀ ਨਹੀਂ ਪੈਂਦਾ, ਇਨਕਮ ਵੀ ਦੁੱਗਣੀ ਤਿੱਗਣੀ ਉਹਦੇ 'ਚ।
ਫਰੂਟਸ ਦੀ ਜਿਵੇਂ ਅੱਗੇ ਗੱਲ ਹੋਈ, ਪਿੱਛੇ ਜੇ ਬਹੁਤ ਚਰਚਾਵਾਂ ਹੋਈਆਂ, ਸਟ੍ਰਾਬੇਰੀ ਆ ਗਈ, ਕਈਆਂ ਨੇ ਸੇਬ ਲਾ ਲਏ, ਤੇ ਤੇ ਕੀ ਕੁਛ ਆਪਣੇ ਕੋਲ ਕੀ ਕੀ ਵੈਰਾਈਟੀ ਹੈ?
ਸਾਰਾ ਕੁਛ ਹੀ ਆ ਜੀ। ਅਸੀਂ ਸੀਜ਼ਨਲ ਸਟ੍ਰਾਬੇਰੀ ਵੀ ਲਾਉਂਦੇ ਹਾਂ, ਇੱਦੋਂ ਪਹਿਲਾਂ ਸਟ੍ਰਾਬੇਰੀ ਲੱਗ ਹਟੀ ਆ, ਅਤੇ ਸੇਬ ਵੀ ਸਾਡੇ ਕੋਲੇ ਲੱਗਾ, ਤਿੰਨੇ ਨਸਲਾਂ ਸੇਬ ਦੀਆਂ। ਅਤੇ ਤੁਹਾਨੂੰ ਮੈਂ ਖੇਤ ਚੱਲਾਂਗੇ ਆਪਾਂ ਦਿਖਾਵਾਂਗੇ, ਹੁਣ ਉਹਨੂੰ ਬੂਰ ਆਇਆ, ਛੋਟੇ ਛੋਟੇ ਸੇਬ ਬਣੇ ਵੇ ਵੀ ਆ। ਸੇਬ ਜਿਹੜਾ ਹੌਟ ਕਲਾਈਮੇਟ ਐਪਲ ਆ, ਗਰਮ ਰੁੱਤ ਦਾ ਸੇਬ ਆ, ਉਹ ਪੂਰਾ ਕਾਮਯਾਬ ਆ। ਇੱਦੋਂ ਬਿਨਾਂ ਮੇਰੇ ਕੋਲ Avocado ਦੀਆਂ ਵੱਖ ਵੱਖ ਵੈਰਾਈਟੀਆਂ, ਕੁਛ ਕੁ ਮੈਂ ਲਾ ਚੁੱਕਾ, ਕੁਛ ਕੁ ਹੁਣ ਮੇਰੇ ਕਿਉਂਕਿ ਸੋਨਾ ਮੋਤੀ ਕਣਕ ਲਾਈ ਵੀ ਆ ਉੱਥੇ ਖੇਤ 'ਚ, ਅਤੇ ਉਹ ਜਦੋਂ ਉਹਨੂੰ ਉਹ ਵੱਢੀ ਜਾਣੀ ਉਦੋਂ ਨੂੰ ਬਹੁਤ ਜ਼ਿਆਦਾ ਗਰਮੀ ਹੋ ਜਾਣੀ ਆ। ਇਹ ਤੁਹਾਨੂੰ ਮੈਂ ਬੂਟੇ ਦਿਖਾਊਂਗਾ, ਘੱਟੋ ਘੱਟ ਪੱਚੀ ਛੱਬੀ ਕਿਸਮ ਦੇ ਬੂਟੇ ਆ ਜਿਹੜੇ ਮੈਂ ਲਿਆ ਕੇ ਉਹਨਾਂ ਨੂੰ ਗਰੋ ਬੈਗ 'ਚ ਲਾ ਰਿਹਾ। ਬਾਹਰਲੇ ਕੰਟਰੀਜ਼ ਦੇ ਬੂਟੇ ਆ ਜਿਹੜੇ, ਉਹਨਾਂ ਨੂੰ ਹੁਣ ਸਾਉਣ 'ਚ ਲਾਵਾਂਗੇ ਅਸੀਂ, ਉਹਨਾਂ ਦੀ ਪਲਾਂਟੇਸ਼ਨ ਕਰਾਂਗੇ।
ਇਹ Avocado ਦੀ ਬਈ ਆਪਾਂ ਗੱਲ ਕੀਤੀ, ਵਿਦੇਸ਼ੀ ਫਰੂਟ ਐਂ ਮੰਨਿਆ ਜਾਂਦਾ ਵੀ ਗੋਰੇ Avocado ਖਾਂਦੇ, ਜਿਹੜੇ ਆਪਣੇ ਨੂੰ ਨਹੀਂ ਪਤਾ ਇਹਦੀ ਕੀ ਖਾਸੀਅਤ ਹੁੰਦੀ ਆ, ਸਵਾਦ ਕਿਹੋ ਜਿਹਾ ਹੁੰਦਾ ਤੇ ਆਪਣੇ ਇੱਧਰ ਹੋ ਸਕਦਾ ਇਹ?
ਇਹਨੂੰ ਮੱਖਣ ਫਲ ਕਹਿੰਦੇ ਆ ਜੀ, ਅਤੇ ਮੱਖਣ ਵਰਗਾ ਹੀ ਇਹਦਾ ਸਵਾਦ ਹੁੰਦਾ। ਜਿਵੇਂ ਤੁਸੀਂ ਇਹ ਆ ਵੀ ਕੱਦੂ 'ਚ ਜਾਂ ਕਿਸੇ ਹੋਰ ਚੀਜ਼ 'ਚ ਥੋੜ੍ਹਾ ਜਿਹਾ ਬਟਰ ਪਾਇਆ ਹੋਵੇ, ਕੱਦੂ ਥੋੜ੍ਹਾ ਜਿਹਾ ਮਿੱਠਾ ਹੋਵੇ ਅਤੇ ਉਹਦੇ 'ਚ ਬਟਰ ਪਾਇਆ ਹੋਵੇ, ਟੇਸਟ ਉਹੋ ਜਿਹਾ, ਪਰ ਇਹਦੀ ਕੰਟੈਂਟ ਵੈਲਿਊ ਬਹੁਤ ਜ਼ਿਆਦਾ, ਐਂਟੀ ਆਕਸੀਡੈਂਟਸ ਬਹੁਤ ਜ਼ਿਆਦਾ ਇਹਦੇ 'ਚ, ਸਿਹਤ ਵਾਸਤੇ ਬਹੁਤ ਵਧੀਆ। ਇੱਦੋਂ ਬਿਨਾਂ ਜਿਵੇਂ ਚਕੋਤਰਾ ਆਪਣਾ ਆਪਦਾ ਮਤਲਬ ਫਰੂਟ ਹੈਗਾ ਨਿੰਬੂ ਜਾਤੀ ਦਾ, ਚਕੋਤਰੇ 'ਚ ਵੀ ਓਨੇ ਗੁਣ ਆ, ਉਹ ਵੀ ਬਹੁਤ ਕਮਾਲ ਆ। ਕਰੋਨਾ 'ਚ ਚਕੋਤਰਾ ਬਹੁਤ ਕੰਮ ਕੀਤਾ ਹੈਗਾ। ਅਤੇ ਡਰੈਗਨ ਫਰੂਟ ਆ, ਡਰੈਗਨ ਫਰੂਟ ਵੀ ਸਾ ਸਾਡੇ ਕੋਲੇ ਬਦਲ ਆ। ਡਰੈਗਨ ਫਰੂਟ ਮੇਰੇ ਕੋਲੇ ਲਾਲ, ਪੀਲਾ, ਸਾਰੇ ਡਰੈਗਨ ਫਰੂਟ ਵੀ ਹੈਗੇ ਆ। ਬਦਾਮ ਹੈਗਾ, ਅਖਰੋਟ ਮੇਰੇ ਕੋਲੇ ਹੈਗੇ ਆ। ਬਦਾਮ ਬਦਾਮ ਬਹੁਤ ਵਧੀਆ, ਇੰਨਾ ਜ਼ਿਆਦਾ ਹੁੰਦਾ ਜਿਹੋ ਜਿਹੀ ਮਰਜ਼ੀ ਜ਼ਮੀਨ 'ਚ, ਹਰ ਜ਼ਮੀਨ 'ਚ ਹੋ ਜਾਂਦਾ।
ਬਦਾਮ ਹੋ ਜਾਂਦਾ ਬਈ ਆਪਣੇ ਇਲਾਕੇ 'ਚ ਅੱਗੇ?
ਇਹ ਇੱਕ ਬਸ ਐਵੇਂ ਉਹ ਹਊਆ ਹੀ ਬਣਾਇਆ ਵਿਆ ਵੀ ਬਦਾਮ ਨਹੀਂ ਹੁੰਦੇ, ਅਖਰੋਟ ਵੀ ਹੁੰਦਾ, ਲੀਚੀ ਵੀ ਲੱਗੀ ਵੀ ਆ ਮੇਰੇ ਕੋਲੇ। ਇੱਦੋਂ ਬਿਨਾਂ
ਤੇ ਇਹਨਾਂ ਇਹਨਾਂ ਵਾਸਤੇ ਕੋਈ ਖਾਸ ਆਪਾਂ ਕੈਮੀਕਲ ਤਾਂ ਨਹੀਂ ਯੂਜ਼ ਕਰਨੇ ਪੈਂਦੇ ਵੀ, ਕਿਉਂਕਿ ਵੀ ਜੇ ਸਹਿਜ ਇਹਨਾਂ ਨੂੰ ਨਹੀਂ ਮਿਲਿਆ ਵਾਤਾਵਰਨ ਜਾਂ ਤਾਪਮਾਨ, ਇਹੋ ਜਿਹੇ ਕੋਈ ਚੱਕਰ ਹੁੰਦਾ?
ਨਾ ਨਾ ਕੈਮੀਕਲ ਕੋਈ ਨਹੀਂ। ਕਿ ਨਹੀਂ, ਤਾਪਮਾਨ ਦਾ ਤਾਂ ਹੁੰਦਾ ਥੋੜ੍ਹਾ ਜਿਹਾ, ਉਹਨੂੰ ਜਿਵੇਂ ਗਰੀਨ ਨੈੱਟ ਲਾ ਕੇ ਆਪਾਂ ਦੋ ਤਿੰਨ ਸਾਲ ਐਟਮੋਸਫੀਅਰ ਉਹੋ ਜਿਹਾ ਦੇਣਾ। ਜਿਵੇਂ ਲੀਚੀ ਆ, ਲੀਚੀ ਨੂੰ ਤੁਹਾਨੂੰ ਦਿਖਾਵਾਂਗੇ ਜਦੋਂ ਬੂਰ ਆਉਂਦਾ, ਚੜ੍ਹਦੇ ਸੂਰਜ ਵਾਲੇ ਪਾਸਿਓਂ, ਮਤਲਬ ਜਿੱਧਰੋਂ ਜ਼ਿਆਦਾ ਧੁੱਪ ਪੈਂਦੀ ਉੱਧਰੋਂ ਬੂਰ ਝੜ ਜਾਂਦਾ, ਛਿਪਦੇ ਵਾਲੇ ਪਾਸੇ ਰਹਿੰਦਾ, ਉਹਦੇ 'ਤੇ ਗਰੀਨ ਨੈੱਟ ਦੇ ਦਿਓ, ਉਹ ਜ਼ਿਆਦਾ ਕਾਮਯਾਬ ਹੁੰਦੀ ਆ। ਬਾਕੀ ਲੀਚੀ ਦਾ ਬਦਲ ਅਤੇ ਲੀਚੀ ਤੋਂ ਬਹੁਤ ਜ਼ਿਆਦਾ ਉਸੇ ਜਾਤੀ ਦਾ ਮਹਿੰਗਾ ਫਰੂਟ ਆ ਜਿਹੜਾ ਲੋਗਨ ਫਰੂਟ ਆ, ਰੂਬੀ ਲੋਗਨ ਆ, ਜਿਹੜੇ ਤੁਸੀਂ ਆਮ ਦੇਖਦੇ ਆ ਅਗਸਤ ਸਤੰਬਰ ਦੇ ਮਹੀਨੇ 'ਚ ਲੀਚੀ ਵਰਗਾ ਫਰੂਟ ਹੁੰਦਾ, ਇੱਕ ਰਾਮਬੁਟਾਨ ਆ, ਇੱਕ ਲੋਗਨ ਫਰੂਟ ਆ, ਉਹ ਪੂਰਾ ਕਾਮਯਾਬ ਆ। ਜੇ ਲੀਚੀ ਸੌ ਰੁਪਏ ਵਿਕਦੀ ਹੈ ਤਾਂ ਉਹ ਢਾਈ ਤਿੰਨ ਸੌ ਰੁਪਏ ਕਿੱਲੋ ਵਿਕਦਾ ਅਤੇ ਲੀਚੀ ਨਾਲੋਂ ਦੁੱਗਣਾ ਤਿੱਗਣਾ ਝਾੜ ਦਿੰਦਾ ਅਤੇ ਬਹੁਤ ਉਹ ਹਾਰਡ ਸਰਕਮਸਟੈਂਸਿਸ ਦੇ ਵਿੱਚ ਚੱਲ ਜਾਂਦਾ, ਕੋਈ ਉਹਨੂੰ ਮੌਸਮ ਦੀ ਗਰਮੀ ਦੀ ਜ਼ਿਆਦਾ ਪਰਵਾਹ ਨਹੀਂ ਗੀ। ਐਂ ਮੇਰੇ ਕੋਲੇ ਅਖਰੋਟ ਨਾਲੋਂ ਵੀ ਤਿੰਨ ਗੁਣਾ ਮਹਿੰਗੀ ਜਿਹੜੀ ਗਿਰੀ ਆ, ਪੀਕਨ ਨਟ ਆ, ਪੀਕਨ ਨਟ ਹੈਗਾ, ਉਹ ਇਸ ਤੋਂ ਵੀ ਮਹਿੰਗੀਆਂ ਗਿਰੀਆਂ ਜਿਹੜੀਆਂ ਹੈਗੀਆਂ ਆਪਣਾ ਮੈਕਡਾਮੀਆ ਨਟ ਆ। ਜਿਹੜੇ ਤੁਸੀਂ ਬਾਜ਼ਾਰ 'ਚ ਫਰੂਟ ਦੇਖਦੇ ਹੈਗੇ, ਟਮਾਟਰ ਵਰਗੀ ਸ਼ੇਪ ਦੇ ਫਰੂਟ ਹੁੰਦੇ ਹੈਗੇ ਆ, ਪਰਸਿਮਨ ਫਰੂਟ ਆਮ ਜਪਾਨੀ ਫਲ ਕਹਿੰਦੇ ਆ, ਉਹ ਵੀ ਸਾਡੇ ਕੋਲੇ ਹੈਗੇ ਆ। ਅਸੀਂ ਬਾਗ ਵੀ ਉਹਨਾਂ ਦੇ ਐਕਸਪੈਰੀਮੈਂਟ ਕਰ ਰਹੇ ਹਾਂ, ਥੋੜ੍ਹੇ ਥੋੜ੍ਹੇ ਲਾ ਰਹੇ ਹੈਗੇ ਆ ਬੂਟੇ, ਅਤੇ ਉਹ ਉਹਨਾਂ ਨੂੰ ਪਹਿਲਾਂ ਐਕਸਪੈਰੀਮੈਂਟ ਕਰਕੇ ਉਹਨਾਂ ਨੂੰ ਵੱਡੇ ਪੱਧਰ 'ਤੇ ਵੀ ਅਸੀਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਜਿਵੇਂ ਬਈ ਅੱਗੇ ਤੁਸੀਂ ਆਪਾਂ ਸਰ੍ਹੋਂ ਦੀ ਗੱਲ ਕੀਤੀ, ਫੁੱਲਾਂ ਦੀ ਖੇਤੀ ਹੋਰ ਵੀ ਕੀਤੀ ਆ ਤੁਸੀਂ, ਜਿਵੇਂ ਕੋਈ ਵੱਖ-ਵੱਖ ਹੁੰਦੇ ਆ ਅੱਡ ਅੱਡ ਚੀਜ਼ਾਂ?
ਉਹ ਨਾਲ ਨਾਲ ਚੱਲਦੇ ਰਹਿੰਦੇ ਆ ਜੀ। ਸਾਡੇ ਕੋਲੇ ਨਾ ਜੀ ਟਾਈਮਲੀ ਚੀਜ਼ਾਂ ਹੈਗੀਆਂ, ਜਿਵੇਂ ਥੋੜ੍ਹੇ ਚਿਰ ਵਾਸਤੇ ਗੇਂਦਾ ਲਾ ਲਓ ਜਾਂ ਹੋਰ ਜਿਵੇਂ ਅਸੀਂ ਮਤਲਬ, ਕਿਉਂਕਿ ਸਾਡੀ ਜ਼ਿਆਦਾ ਜ਼ਮੀਨ ਜਿਹੜੀ ਬਾਗਾਂ ਦੇ ਥੱਲੇ ਆ। ਬਾਗਾਂ ਦੇ ਥੱਲੇ ਕੀ ਹੋ ਸਕਦਾ, ਕਿਸੇ ਵੇਲੇ ਮਟਰ ਹੋ ਸਕਦੇ, ਕਿਸੇ ਵੇਲੇ ਛੋਲੀਆ ਹੋ ਸਕਦਾ, ਕਿਸੇ ਵੇਲੇ ਮੂੰਗੀ ਹੋ ਸਕਦੀ, ਕਿਸੇ ਵੇਲੇ ਸਰ੍ਹੋਂ ਹੋ ਸਕਦੀ ਆ ਐਂ। ਅਤੇ ਕਿਸੇ ਵੇਲੇ ਜਿਹੜਾ ਹੈਗਾ ਅਸੀਂ ਦੇਖਦੇ ਹੈਗੇ ਵੀ ਡਿਮਾਂਡ ਕਿੰਨੀ ਆ। ਜਾਂ ਸਾਡਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਸੰਕਲਪ ਇਹ ਆ ਜੀ ਵੀ ਵਰਾਇਟੀ ਆਫ ਫੂਡ ਜਾਂ ਵਰਾਇਟੀ ਆਫ ਕ੍ਰੋਪਸ ਕਰੋ ਕੇਰਾਂ, ਉਹਦੇ ਵਾਸਤੇ ਅਸੀਂ ਕਦੇ ਫੁੱਲਾਂ ਦੀ ਖੇਤੀ ਵੀ ਕਰਦੇ, ਕਦੇ ਕੁਛ ਹੋਰ ਵੀ ਕਰਦੇ ਹਾਂ, ਐਂ ਸਾਰੀਆਂ ਚੀਜ਼ਾਂ ਚੱਲੀ ਜਾਂਦੀਆਂ ਨਾਲ। ਇਹ ਤੁਹਾਨੂੰ ਮੈਂ ਆਹ
ਬੂਟੇ ਦਿਖਾ ਦਈਏ ਆਪਾਂ।
ਜਿਹੜੇ ਹੈਗੇ ਕੁਛ ਕੁ ਬੂਟੇ ਜਿਹੜੇ ਪਲਾਂਟੇਸ਼ਨ।
ਇਹ ਬਈ ਹੁਣ ਤੁਸੀਂ ਪਤਾ ਹੀ ਕਰੋ, ਆਹ ਫੜੋ ਮਾਈਕ, ਮੈਂ ਤੁਹਾਨੂੰ ਦੱਸਦਾ, ਤੁਸੀਂ ਆਪੇ ਜਿਹੜੇ ਜਿਹੜੇ ਲੱਗੇ ਮਾੜਾ ਜਿਹਾ ਹੱਥ ਲਾ ਕੇ ਕਰੋ ਕਰੋ।
ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਹੈਗਾ ਜੀ ਅਨਾਰ ਆ, ਇਹ ਅਨਾਰ ਜਿਹੜਾ ਵਾਈਟ ਗੰਧਾਰੀ ਆ, ਸੰਤਰੀ ਗੰਧਾਰੀ, ਬਹੁਤ ਜ਼ਿਆਦਾ ਡਿਮਾਂਡ ਆ ਇਹਨੂੰ।
ਹਾਂਜੀ
ਹੁਣ ਆਹ ਦੇਖੋ ਫੁੱਲ ਆਉਣਾ ਸ਼ੁਰੂ ਹੋ ਗਿਆ। ਅੱਧਾ ਕੁ ਕਿੱਲੋ ਦਾ, ਚਾਰ ਸੌ ਗ੍ਰਾਮ ਤੋਂ ਲੈ ਕੇ ਅੱਧਾ ਕਿੱਲੋ ਦਾ ਅਨਾਰ ਹੁੰਦਾ ਇਹ।
ਜੀ।
ਇਹ ਇੱਕ ਇਹਦੀ ਰੈੱਡ ਨਸਲ ਹੈਗੀ ਆ, ਸੁਪਰ ਭਗਵਾਂ ਤੇ ਭਗਵਾਂ ਉਹ ਅੰਦਰ ਆ। ਇਹ ਵਾਈਟ ਆ ਤੇ ਸਭ ਤੋਂ ਅਹਿਮ ਇਹ ਪ੍ਰਜਾਤੀ ਲਗਭਗ ਖਤਮ ਵਾਂਗੂ ਹੋ ਚੁੱਕੀ ਆ। ਅਸੀਂ ਇਹਨੂੰ ਦੁਬਾਰਾ ਜਿਹੜਾ ਹੈਗਾ ਰਿਵਾਈਵ ਕਰ ਰਹੇ ਹਾਂ, ਸਾਡੇ ਕੋਲੋਂ ਗਈ ਆ। ਤੇ ਬਹੁਤ ਜ਼ਿਆਦਾ ਸੌਫਟ ਅਨਾਰ ਹੁੰਦਾ ਇਹ, ਦਾਣੇ ਇਹਦੇ ਸੰਤਰੀ ਜਿਹੇ ਹੁੰਦੇ, ਦੂਜੇ ਨਾਲੋਂ ਜੂਸੀ ਬਹੁਤ ਆ, ਜਿਵੇਂ ਸੀਡਲੈਸ ਵਾਂਗੂ ਹੀ ਹੁੰਦਾ, ਮਤਲਬ ਸੀਡ ਦਾ ਪਤਾ ਹੀ ਨਹੀਂ ਲੱਗਦਾ ਖਾਂਦਿਆਂ ਖਾਂਦਿਆਂ।
ਹੂੰ ਬਹੁਤ ਘੱਟ ਵੀ ਹੋਊਗਾ ਇਹਦੇ ਵਿੱਚ ਜਿਹੜੇ।
ਇਹਦੇ ਬਹੁਤ ਜ਼ਿਆਦਾ ਹੁਣ ਮੈਂ ਇਹਦੀਆਂ ਕਲਮਾਂ ਹਜ਼ਾਰ ਬਾਰਾਂ ਸੌ ਕਲਮ ਵੀ ਤਿਆਰ ਕੀਤੀ ਹੈਗੀ ਆ, ਕਿਉਂਕਿ ਲੋਕਾਂ ਦੀ ਬਹੁਤ ਡਿਮਾਂਡ ਸੀ ਜਿਨ੍ਹਾਂ ਨੇ ਖਾਧਾ, ਤੇ ਇੱਥੋਂ ਘਰੋਂ ਹੀ ਸਾਰਾ ਸਾਡਾ ਵਿਕ ਜਾਂਦਾ ਹੈਗਾ, ਇਹ ਬਾਜ਼ਾਰ ਵਾਲੇ ਰੇਟ 'ਤੇ ਵਿਕਦਾ ਹੈਗਾ।
ਜੀ। ਹੂੰ
ਇਹ ਜਿਵੇਂ ਕੁਛ ਕੁ ਬੂਟੇ ਤੁਹਾਨੂੰ ਮੈਂ ਪਏ ਦਿਖਾਉਣਾ, ਇਹ ਲੋਕਾਟ ਹੈ ਜੀ, ਉੱਧਰ ਤੁਹਾਨੂੰ ਫਰੂਟ ਲੱਗਾ ਵੀ ਦਿਖਾਵਾਂਗੇ।
ਜੀ।
ਇਹ ਇਹ Avocado ਦੇ ਜਿਹੜੇ ਪਲਾਂਟਸ ਪਏ ਆ, ਹੁਣ ਅਸੀਂ ਬਾਗ ਲਾਉਣੇ।
ਹੂੰ ਆਹ Avocado ਆ
ਹਾਂਜੀ, ਇਹ Avocado ਉੱਧਰ ਤੁਹਾਨੂੰ ਲੱਗਾ ਵੀ ਦਿਖਾਉਣੇ ਆ। ਇਹ Avocado ਦੇ ਪਲਾਂਟਸ ਆ ਜੀ, ਆਹ ਦੇਖੋ Avocado ਦੇ ਪਲਾਂਟਸ ਆ।
ਜੀ। ਹੂੰ ਤਾਂ ਫਰੂਟ ਵਾਲਾ ਵੀ ਆਪਾਂ ਦਿਖਾਵਾਂਗੇ ਜਿੱਧਰ ਲੱਗੇ ਹੋਏ ਆ ਵੱਡੇ ਬੂਟੇ।
ਹਾਂ ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਫਜ਼ਲੀ ਅੰਬ ਹੈਗਾ ਜੀ, ਸਾਹਮਣੇ ਦਿਸ ਰਿਹਾ, ਇਹਨੂੰ ਵੀ ਐਤਕੀ ਬੂਰ ਭਾਵੇਂ ਘੱਟ ਆ ਜਾਂ ਲੇਟ ਹੁਣ ਬੂਰ ਆ ਰਿਹਾ ਹੈਗਾ, ਤੇ ਕੁਆਂਟਲਾਂ ਦਾ ਇਹਨੂੰ ਜਿਹੜਾ ਕੁਆਂਟਲਾਂ ਦੇ ਕੁਆਂਟਲ ਫਲ ਲੱਗਦਾ ਹੈਗਾ, ਸਾਢੇ ਛੇ ਸੱਤ ਸੌ ਗ੍ਰਾਮ ਤੱਕ ਇਹਦਾ ਫਰੂਟ ਹੋ ਜਾਂਦਾ ਜੀ। ਤੇ ਰੇਅਰ ਵੈਰਾਈਟੀ ਆ ਫਜ਼ਲੀ, ਬਹੁਤ ਘੱਟ ਮਿਲਦਾ, ਥੋੜ੍ਹਾ ਜਿਹਾ ਫਾਈਬਰ ਹੁੰਦਾ ਇਹਦੇ 'ਚ। ਇਹ ਜਿਵੇਂ ਤੁਸੀਂ ਤੁਹਾਨੂੰ ਦੱਸਿਆ ਵੀ ਸਾ ਜਿਹੜੇ ਬੂਟੇ ਹੈਗੇ ਅਸੀਂ ਰੱਖੇ ਵੇ ਆ, ਜਿਹੜੇ ਮਤਲਬ ਡਿਮਾਂਡ ਕਰਦੇ ਹੈਗੇ ਸਾਨੂੰ ਬੂਟੇ ਦਿਓ। ਇਹਦੇ 'ਚ ਸੇਬ ਦੇ ਬੂਟੇ ਆ, ਨਾਸ਼ਪਾਤੀ ਆ, ਬੱਗੂ ਗੋਸ਼ਾ, ਅੰਬ ਆ, Avocado ਆ, ਸਾਰੇ ਹੀ ਬੂਟੇ ਜਿੰਨੇ ਆੜੂ ਆ, ਬਦਾਮ ਆ, ਆਲੂ ਬੁਖਾਰਾ, ਸਾਰੇ ਹੀ ਬੂਟੇ ਇੱਥੇ, ਕਿੰਨੂ ਜਾਤੀ ਦੀਆਂ ਵੀ ਸਾਰੀਆਂ ਨਸਲਾਂ, ਸਾਰੀਆਂ ਨਸਲਾਂ ਦੇ ਇਹਨਾਂ ਦੇ ਬੂਟੇ ਹੈਗੇ ਆ ਜੀ। ਇਹ ਦੇਖੋ ਜਿਵੇਂ ਤੁਸੀਂ ਮਤਲਬ ਦੇਖ ਰਹੇ ਆ ਅੰਬਾਂ ਨੂੰ, ਮਤਲਬ ਸਾਡੇ ਜਿੱਥੇ ਜ਼ਮੀਨ 'ਚ ਅਸੀਂ ਰੱਖੇ ਵੇ ਹੈਗੇ ਆ ਬੈ ਬੈੱਡ 'ਤੇ, ਉੱਥੇ ਹੀ ਇਹਨਾਂ ਨੂੰ ਬੂਰ ਆ ਰਿਹਾ ਹੈਗਾ।
ਜੀ ਜੀ। ਤਾਂ ਹਾਲੇ ਤਾਂ ਯਾਨੀ ਕਿ ਵੈਸੇ ਪਏ ਆ, ਫਿਰ ਵੀ ਇਹਨਾਂ ਨੂੰ ਬੂਰ ਆਈ ਜਾਂਦਾ, ਤੇ ਜੇ ਕੋਈ ਵੀਰ ਸੱਜਣ ਲਾਉਣਾ ਚਾਹੁੰਦਾ ਹੋਵੇ ਤੇ ਲੈ ਕੇ ਜਾ ਸਕਦਾ।
ਹਾਂ ਹਾਂਜੀ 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 ਹਾਂਜੀ
ਤਾਂ ਕੀਤੀ ਪਈ ਆ ਪਲਾਂਟੇਸ਼ਨ
ਹਾਂ ਹਾਂਜੀ ਹਾਂਜੀ। ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ ਜੀ ਅਸੀਂ। ਇਹ ਸਾਰਾ ਜਿਵੇਂ ਸਾਰੀਆਂ ਚੀਜ਼ਾਂ ਦੀ ਡਿਮਾਂਡ ਹੀ ਆ ਜੀ। ਲਸਣ ਆ, ਯੂਨੀਵਰਸਿਟੀ ਤੋਂ ਜਿਹੜੇ ਪਹਿਲੇ ਨੰਬਰ 'ਤੇ ਲਸਣ ਆਏ ਸੀ, ਉਹ ਲਸਣ ਲਾਏ ਵੇ ਆ। ਇਹ ਸੇਬ ਦੇ ਛੋਟੇ ਪਲਾਂਟ ਆ ਤੁਹਾਨੂੰ, ਹਾਂਜੀ, ਇਹ ਸੇਬ ਦੇ ਛੋਟੇ ਪਲਾਂਟ ਆ, ਇਹਨਾਂ ਨੂੰ ਜਿਹੜਾ ਹੈਗਾ ਸੇਬ ਬੂਰ ਆ ਕੇ ਝੜ ਗਿਆ। ਜਿਹੜੇ ਕਹਿੰਦੇ ਵੀ ਸੇਬ ਹੋ ਜਾਊਗਾ, ਕਿੰਨੇ ਚਿਰ ਦੇ ਨੂੰ ਹੋਊਗਾ, ਇੱਕ ਸਾਲ ਦਾ ਪਲਾਂਟ ਆ ਜੀ ਇਹ।
ਜੀ। ਅੱਛਾ, ਇੱਕ ਇੱਕ ਸਾਲ ਦਾ ਇਹ।
ਇੱਕ ਸਾਲ, ਇੱਕ ਸਾਲ ਦੇ ਪਲਾਂਟ ਨੂੰ ਤੁਸੀਂ ਦੇਖੋ ਬੂਰ ਆ ਕੇ ਝੜ ਗਿਆ। ਤੇ ਖੇਤ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਜਿਹੜੇ ਹੈਗੇ ਇਹਨਾਂ ਨੂੰ ਛੋਟਾ ਛੋਟਾ ਫਲ ਵੀ ਬਣਿਆ ਹੋਇਆ ਹੈਗਾ। ਇਹ ਅੰਜੀਰ ਦੀ ਵੈਰਾਈਟੀ ਹੈ ਜੀ, ਬਹੁਤ ਮੋਟੀ ਮੋਟੀ ਅੰਜੀਰ ਲੱਗਦੀ ਹੈ ਇਹਨੂੰ। ਅੰਜੀਰ ਦੀਆਂ ਵੱਖ ਵੱਖ ਵੈਰਾਈਟੀਆਂ, ਇਹ ਤੁਹਾਨੂੰ ਜਿਵੇਂ ਦੱਸਿਆ ਅਸੀਂ ਕਲਮਾਂ ਲਾਈਆਂ ਹੋਈਆਂ ਵੱਖ ਵੱਖ।
ਅੰਜੀਰ ਦੀਆਂ ਬਈ ਬਹੁਤ ਖੂਬੀਆਂ ਲੋਕ ਪੁੱਛਦੇ ਸਮਝਦੇ ਆ ਵੀ ਬਹੁਤ ਮਹਿੰਗੀ ਵੀ ਵਿਕਦੀ ਆ ਜਦੋਂ ਲਈ ਜਾਂਦੀ ਆ, ਤਾਂ ਇਹ ਸਹਿਜ ਹੋ ਜਾਂਦੀ, ਸੌਖੀ ਹੋ ਜਾਂਦੀ ਆ?
ਬਹੁਤ ਜਿਹੜੀ ਹੈਗੀ ਸੌਖੀ ਹੋ ਜਾਂਦੀ। ਕਿਸੇ ਵੀ ਜ਼ਮੀਨ 'ਚ ਜਿਹੜਾ ਬਦਾਮ ਆ, ਜਿਹਦੇ ਬਾਰੇ ਸਭ ਤੋਂ ਵੱਧ ਹੈਰਾਨੀ ਆ ਬਦਾਮ ਤੇ ਅੰਜੀਰ ਬਾਰੇ, ਕਿਸੇ ਵੀ ਜ਼ਮੀਨ 'ਚ ਲਾ ਦਿਓ, ਸਿਰਫ ਇੱਕ ਪਰਹੇਜ਼ ਕਰਨਾ ਹੁੰਦਾ ਵੀ ਸਿਉਂਕ ਤੋਂ ਬਚਾ ਕੇ ਰੱਖਣਾ। ਉਹਦੇ ਵਾਸਤੇ ਮੈਂ ਜਿਹੜਾ ਕੰਮ ਕਰਾ ਰਿਹਾ, ਸਾਰੀ ਖੇਤੀ ਜਾਂ ਪਲਾਂਟੇਸ਼ਨ ਸਾਰੀ ਔਰਗੈਨਿਕ ਕਰਾ ਰਿਹਾ, ਸਪਰੇਆਂ ਵੀ ਔਰਗੈਨਿਕ, ਰੇਹਾਂ ਵੀ ਔਰਗੈਨਿਕ। ਜਦੋਂ ਤੁਸੀਂ ਔਰਗੈਨਿਕ ਕਰੋਗੇ, ਮਿੱਤਰ ਕੀੜੇ ਵੱਧ ਜਾਣਗੇ, ਸਾਰੇ ਚੱਲਣਗੇ, ਸਾਰੀਆਂ ਚੀਜ਼ਾਂ ਬਚਣਗੀਆਂ। ਤੇ ਖਾਸ ਕਰ ਜਿਹੜਾ ਹਾਂਜੀ
ਇਹਨਾਂ ਦਾ ਇਹਨਾਂ ਦਾ ਝਾੜ ਕਿਵੇਂ ਹੋ ਜਾਂਦਾ ਬਈ, ਇਹ ਕਿੰਨਾ ਕੁ
ਅੰਜੀਰ ਦਾ ਤਾਂ ਬਹੁਤ ਜ਼ਿਆਦਾ ਝਾੜ ਆ ਜੀ।
ਇੱਕ ਬੂਟੇ ਤੋਂ ਕਿੰਨੀ ਕੁ ਆਊਟਪੁੱਟ ਆਪਾਂ ਨੂੰ?
ਅੰਜੀਰ ਜਿਹੜੀ ਤੀਹ ਕੁ ਕਿੱਲੋ ਤਾਈਂ ਇੱਕ ਬੂਟੇ ਤੋਂ ਹੁੰਦੀ ਹੈ ਤੇ ਤੀਹ ਕਿੱਲੋ ਟੂ ਮੱਚ ਆ, ਮਤਲਬ ਉਹ ਜਿਹੜਾ ਹੈਗਾ ਛੋਟੇ ਛੋਟੇ ਬੂਟੇ ਹੁੰਦੇ ਆ, ਤੇ ਜੇ ਤੁਸੀਂ ਖੇਤ 'ਚ ਲਾਉਣੇ ਹੋਣ ਤਾਂ ਪੰਜ ਸੌ ਦੇ ਕਰੀਬ ਬੂਟਾ ਲੱਗ ਜਾਂਦਾ ਹੈਗਾ।
ਆਮ ਤੌਰ ਤੇ ਕੀ ਮੁੱਲ ਆਮ ਲੱਗ ਜਾਂਦਾ ਆਪਾਂ ਅੰਦਾਜ਼ਾ ਵੀ?
ਆਪਾਂ ਜੀ ਆਪ ਵੇਚਦੇ ਹਾਂ ਜੀ, ਮੰਡੀ 'ਚ ਵੇਚਦੇ ਹਾਂ, ਦੋ ਢਾਈ ਸੌ ਰੁਪਏ ਪੱਕੀ ਅੰਜੀਰ ਕਿੱਲੋ ਵਿਕਦੀ ਹੈ। ਜੇ ਤੁਸੀਂ ਉਹਨੂੰ ਡਰਾਈ ਕਰ ਲਓ ਤਾਂ ਉਹ ਹਜ਼ਾਰ ਕੁ ਰੁਪਏ ਕਿੱਲੋ ਜਿਹੜੀ ਹੈਗੀ ਡਰਾਈ ਕਰਕੇ ਹੋ ਜਾਂਦੀ। ਉਹਦੇ ਪ੍ਰੋਸੈਸਿੰਗ ਜੈਮ ਬਣ ਜਾਂਦੇ ਹੈਗੇ ਆ, ਉਹਦੀ ਡਰਾਈ ਹੋ ਜਾਂਦੀ, ਉਹਦੇ ਸ਼ਰਬਤ ਬਣ ਜਾਂਦੇ ਆ ਜੀ।
ਡਰਾਈ ਦੀ ਡਿਮਾਂਡ ਵੀ ਵੱਧ ਆ ਬਾਜ਼ਾਰ।
ਇਹਦੀ ਡਿਮਾਂਡ ਵੀ ਜ਼ਿਆਦਾ ਜੀ। ਬਾਕੀ ਇਹ ਹੁੰਦੇ ਬਹੁਤ ਸੌਖੇ ਜੀ, ਲਾ ਤੇ ਤੇ ਸਮਝ ਲਓ ਸਾਲ ਬਾਅਦ ਇਹਨਾਂ ਨੇ ਫਲ ਦੇਣ ਲੱਗ ਜਾਣਾ ਅੰਜੀਰ ਨੇ। ਬਦਾਮ ਜਿਹੜਾ ਉਹ ਤਿੰਨ ਕੁ ਸਾਲ ਦਾ ਬਦਾਮ ਫਲ ਦੇਣ ਲੱਗ ਜਾਂਦਾ। ਤੁਹਾਨੂੰ ਅੱਜ ਉਹ ਬਦਾਮ ਵੀ ਦਿਖਾਉਣੇ ਆ ਜੀ। ਇਹ ਅੰਬ ਦੀ ਅਸੀਂ ਪਨੀਰੀ ਲਾਈ, ਆਹ ਦੇਖੋ, ਇਹ ਅੰਬ ਹੈਗਾ ਜੀ ਹਿਮਸਾਗਰ ਅੰਬ ਆ ਜੀ। ਧੁੱਪ ਵਾਲੇ ਪਾਸਿਓਂ ਇਹ ਲਾਲ ਰੰਗ ਦਾ ਹੁੰਦਾ, ਬਾਕੀ ਸਾਰਾ ਪੀਲਾ ਹੁੰਦਾ। ਤੇ ਪੰਜ ਕੁ ਸਾਲ ਦਾ ਬੂਟਾ, ਡਵਾਰਫ ਵੈਰਾਈਟੀ ਆ, ਬਹੁਤਾ ਕੱਦ ਨਹੀਂ ਕਰਦੇ। ਗੁੱਛਿਆਂ 'ਚ ਢਾਈ ਕੁ ਸੌ ਗ੍ਰਾਮ ਦਾ ਅੰਬ ਆ ਜੀ ਇਹ। ਗੁੱਛਿਆਂ 'ਚ ਇਹਨੂੰ ਜਿਹੜਾ ਛੇ ਛੇ ਸੱਤ ਸੱਤ ਅੰਬਾਂ ਦੇ ਗੁੱਛੇ ਲੱਗਦੇ ਆ। ਹੁਣ ਤੁਹਾਨੂੰ ਮੈਂ ਬਦਾਮ ਵੀ ਦਿਖਾਉਣਾ ਜੀ। ਹੁਣੇ ਬਦਾਮ ਨੂੰ ਫਲਾਵਰਿੰਗ ਹੋਣ ਤੋਂ ਬਾਅਦ ਛੋਟਾ ਛੋਟਾ ਉਹਦਾ ਫਰੂਟ ਬਣਨਾ ਸ਼ੁਰੂ ਹੋ ਗਿਆ। ਇਹ ਦੇਖੋ ਜੀ, ਇਹ ਜਿਹੜਾ ਹੈਗਾ ਇਹ ਤੁਹਾਨੂੰ ਦੋ ਮਹੀਨਿਆਂ ਨੂੰ ਬਦਾਮ ਪੱਕ ਜੂਗਾ, ਇਹਦੇ 'ਚ ਗਿਰੀ ਬਣੂਗੀ। ਇਹ ਦੇਖੋ, ਇਹ ਬਦਾਮ ਦਾ ਜਿਹੜਾ ਹੈਗਾ ਤੁਸੀਂ ਇਹ ਦੇਖੋ, ਇਹ ਫਰੂ ਫਰੂਟ ਬਣ ਚੁੱਕਾ ਹੈਗਾ ਸਾਰਾ। ਉਹ ਦੇਖੋ, ਉਹ
ਬਿਲਕੁਲ ਆਕਾਰ ਲੈ ਚੁੱਕਿਆ ਫਰੂਟ ਬਦਾਮ ਦਾ। ਜਿਹੜੇ ਕਹਿੰਦੇ ਆ ਕਿ ਕਿਵੇਂ Punjab 'ਚ ਬਦਾਮ ਦੀ ਖੇਤੀ ਹੋ ਸਕਦੀ ਆ, ਆਕਾਰ ਬਣ ਚੁੱਕਿਆ, ਪੱਕ ਵੀ ਜਾਊਗਾ।
ਸਾਰਾ ਉਹ ਦੇਖੋ ਆਕਾਰ ਲੈ।
ਤੇ ਉਹਨਾਂ ਦਾ ਕਹਿਣਾ ਤਿੰਨ ਕੁ ਸਾਲ ਦੇ ਵਿੱਚ ਪੂਰਾ।
ਤਿੰਨ ਕੁ ਸਾਲ ਦਾ ਬਦਾਮ ਪੂਰਾ ਫਲ ਦਿੰਦਾ। ਬਸ ਥੋੜ੍ਹਾ ਥੋੜ੍ਹਾ ਜਿਵੇਂ ਆਪਣੇ ਗਰਮੀ ਜ਼ਿਆਦਾ ਪੈਂਦੀ, ਥੋੜ੍ਹਾ ਜਿਹਾ ਇਹਨੂੰ ਪਾਣੀ ਜ਼ਿਆਦਾ ਰੱਖੋ, ਮਤਲਬ ਐਵੇਂ ਨਹੀਂ ਬਹੁਤ ਜ਼ਿਆਦਾ ਪਾਣੀ ਪਾਉਣਾ, ਮਤਲਬ ਚੌਥੇ ਕੁ ਦਿਨ ਇਹਨੂੰ ਮੋਇਸਚਰ ਮਿਲਦਾ ਰਹੇ, ਉਹਦੇ ਨਾਲ ਵਧੀਆ ਹੋ ਜਾਂਦਾ ਹੈ। ਇਹ ਤੁਸੀਂ ਲੀਚੀ ਦੇਖ ਰਹੇ ਹੋ, ਇਹ ਦੇਖੋ, ਇਹ ਲੀਚੀ ਨੂੰ ਬੂਰ ਆਇਆ ਪਿਆ ਸਾਰਾ। ਉਧਰ ਦੇਖੋ, ਲੀਚੀ ਨੂੰ ਸਾਰੇ ਬੂਰ ਆਇਆ। ਇਹ ਜਿਹੜਾ ਚੜ੍ਹਦਾ ਸਾਈਡ ਹੈ ਇਹਦੀ, ਸੂਰਜ ਵਾਲੇ ਪਾਸੇ ਥੋੜ੍ਹਾ ਘੱਟ ਆਉਂਦਾ ਬੂਰ, ਅਤੇ ਉਧਰ ਪਰਲੀ ਸਾਈਡ ਵੀ ਤੁਹਾਨੂੰ ਦਿਖਾਉਂਦੇ, ਉਧਰ ਬਹੁਤ ਜ਼ਿਆਦਾ ਬੂਰ ਆਇਆ। ਅਤੇ ਲੀਚੀਆਂ ਵੀ ਤੁਸੀਂ ਦੋ ਮਹੀਨਿਆਂ ਨੂੰ ਆ ਕੇ ਦੇਖੋਗੇ, ਲੀਚੀਆਂ ਲੱਗੀਆਂ ਇੰਨੀਆਂ ਕੁ ਡਿਲੀਸ਼ੀਅਸ, ਹਲਕੀ ਜਿਹੜੀ ਹੈਗੀ ਇਹਨਾਂ ਦੀ ਛਿੱਲ ਹੋਊਗੀ, ਬਹੁਤ ਸੋਫਟ ਪਤਲੀ ਛਿੱਲ ਹੋਊਗੀ, ਬੀ ਵੀ ਘੱਟ ਵਾਲੀਆਂ ਲੀਚੀਆਂ ਬਹੁਤ ਵਧੀਆ। ਬਸ ਇਹ ਆਪਾਂ ਨੂੰ ਚੋਣ ਕਰਨੀ ਪੈਂਦੀ ਹੈਗੀ ਆ। ਸਾਡੇ ਜਿਹੜੀ ਮੁਜ਼ੱਫਰਾਬਾਦ ਵਾਲੀ ਅਤੇ ਦੇਹਰਾਦੂਨ ਵਾਲੀ ਦਾ ਬੈਸਟ ਸਾਡੇ ਦੇਹਰਾਦੂਨ ਵਾਲੀ ਲੀਚੀ ਆ। ਮਾਲਵੇ 'ਚ ਦੇਹਰਾਦੂਨ ਵਾਲੀ ਲੀਚੀ ਜ਼ਿਆਦਾ ਚੱਲਦੀ ਆ। ਅਤੇ ਉਹ ਜਿਨ੍ਹਾਂ ਨੂੰ ਨਹੀਂ ਪਤਾ, ਖਾਸ ਕਰ ਜਿਵੇਂ ਕਲਕੱਤੇ ਤੋਂ ਜਿਹੜੇ ਬੂਟੇ ਆਏ ਉਵੇਂ ਹੀ ਲਵਾਏ ਗਏ। ਮਾਝੇ 'ਚ ਹੋਰ ਬੂਟੇ ਲੱਗਣੇ ਆ, ਮਾਲਵੇ 'ਚ ਹੋਰ ਲੱਗਣੇ, ਦੁਆਬੇ 'ਚ ਹੋਰ ਲੱਗਣੇ ਆ, ਨਸਲਾਂ ਦਾ ਫਰਕ ਹੁੰਦਾ। ਮਾਲਵੇ 'ਚ ਜਿਹੜੀ ਹੈਗੀ ਆ ਲੀਚੀ ਦੀ ਦੇਹਰਾਦੂਨ ਵਾਲੀ ਨਸਲ ਜਿਹੜੀ ਉਹ ਜ਼ਿਆਦਾ ਕਾਮਯਾਬ ਆ। ਇੱਧਰ ਇਹ ਦੇਖੋ ਤੁਸੀਂ, ਬੂਰ ਲੱਗਾ ਪਿਆ ਸਾਰਾ ਇਹਨੂੰ ਕਿਹੜਾ।
ਅਖਰੋਟ ਦਾ ਬੂਟਾ ਇਹ ਸਰਦੀ 'ਚ ਪੱਤੇ ਝਾੜ ਜਾਂਦਾ। ਹੁਣ ਇਹਨੂੰ ਜਿਹੜਾ ਹੈਗਾ ਇਹ ਦੇਖੋ, ਇਹਦੀਆਂ ਕਰੂੰਬਲਾਂ ਫੁੱਟਣ ਲੱਗ ਗਈਆਂ ਹੈਗੀਆਂ, ਪੱਤੇ ਫੁੱਟਣ ਲੱਗ ਗਏ। ਇਦੋਂ ਬਾਅਦ ਇਹਨੂੰ ਬੂਰ ਆਉਂਦਾ ਅਤੇ ਅਖਰੋਟ ਵੀ ਲੱਗਦੇ ਹੈਗੇ।
ਇਹਦੀ ਕਿੰਨੀ ਕੁ ਆਊਟਪੁੱਟ ਹੁੰਦੀ ਆ ਬਈ ਇੱਕ ਬੂਟੇ?
ਅਖਰੋਟ ਲੱਗਦਾ ਘੱਟ ਆ ਜੀ ਆਪਣੇ, ਮਤਲਬ ਜਿਵੇਂ ਬਦਾਮ ਆਪਣੇ ਪੂਰਾ ਧੱਕੜ ਆ, ਝਾੜ ਵੀ ਬਹੁਤ ਜ਼ਿਆਦਾ ਦਿੰਦਾ ਬਦਾਮ ਤਾਂ, ਜੇ ਆੜੂ ਵਾਂਗੂ ਹੀ ਬਹੁਤ ਜ਼ਿਆਦਾ ਝਾੜ ਦਿੰਦਾ ਬਦਾਮ ਤੁਹਾਨੂੰ। ਅਖਰੋਟ ਜਿਹੜਾ ਤੁਹਾਨੂੰ ਘੱਟ ਲੱਗਦਾ, ਪਰ ਫਿਰ ਵੀ ਜੇ ਤੁਸੀਂ ਅਖਰੋਟ ਦਾ ਬੂਟਾ ਲਾਓਗੇ ਤਾਂ ਤੁਹਾਡੇ ਘਰੇ ਖਾਣ ਜੋਗੇ ਵਾਧੂ ਹੋ ਜਾਂਦੇ। ਅਖਰੋਟ ਦਾ ਜਿਹੜਾ ਬਦਲ ਆ ਉਹ ਹੈ ਪੀਕਨ ਨਟ। ਪੀਕਨ ਨਟ ਇਹਦੇ ਵਰਗਾ ਹੀ ਆ, ਤੁਹਾਨੂੰ ਮੈਂ ਬੂਟੇ ਰੱਖੇ ਪਏ ਆ ਦਿਖਾਉਣਾ। ਉਹਦੇ ਬਹੁਤ ਜ਼ਿਆਦਾ ਕਾਮਯਾਬ ਆ, ਅਖਰੋਟ ਨਾਲੋਂ ਦੁੱਗਣੀ ਤਿੱਗਣੀ ਮਹਿੰਗੀ ਗਿਰੀ ਆ ਅਤੇ ਐਂ ਲੱਗਦਾ ਜਿਵੇਂ ਬਦਾਮ ਲੱਗਦਾ। ਮਤਲਬ ਵੀ ਤੁਸੀਂ ਲਾਓ ਸਹੀ, ਉਹਦੀ ਜਿੰਨੀ ਮਰਜ਼ੀ ਮਾਰਕੀਟਿੰਗ ਵੀ ਕਰ ਸਕਦੇ ਆ, ਇੰਨਾ ਹੋ ਜਾਂਦਾ। ਅਤੇ ਉਹ ਜ਼ਿਆਦਾ ਕਾਮਯਾਬ ਆ ਜਿਹੜਾ ਇਹਦਾ ਅਲਟਰਨੇਟਿਵ ਅਖਰੋਟ ਦਾ ਸਾਡੇ ਕੋਲੇ ਪੀਕਨ ਨਟ ਹੈ। ਇਹ ਤੁਸੀਂ ਦੇਖੋ ਜੀ, ਜਿਹੜੇ ਬੂਟੇ ਆ, ਇਹ ਬੂਟੇ ਮੈਂ ਦਿਖਾ ਰਿਹਾ, ਇਹ ਪੀਕਨ ਨਟ ਆ। ਇਹ ਹੁਣ ਫਟਾਰਾ ਲੈ ਰਹੇ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਗਰਮੀ ਜ਼ਿਆਦਾ ਹੋਣ ਕਰਕੇ ਹੁਣ ਇਹਨਾਂ ਨੂੰ ਨੈੱਟ 'ਚ ਰੱਖ ਦਿਆਂਗੇ ਲਾ ਕੇ ਆਪਾਂ ਗਰੋ ਬੈਗਾਂ 'ਚ।
ਇਹ ਜਿਹੜਾ ਅਖਰੋਟ ਦਾ ਬਦਲ ਜਿਹੜਾ ਤੁਸੀਂ ਕਿਹਾ ਕਿ ਤਿੰਨ ਗੁਣਾ ਫਲ,
ਅਖਰੋਟ ਦਾ ਬਦਲ ਆ, ਹਾਂਜੀ, ਅਖਰੋਟ ਦਾ ਬਦਲ ਆ ਜੀ, ਪੀਕਨ ਨਟ ਆ ਇਹ। ਇਹ ਦੇਖੋ ਜੀ, ਅਤੇ ਇੰਨਾ ਕੁ ਜ਼ਿਆਦਾ ਲੱਗਦਾ, ਐਡੀ ਮਹਿੰਗੀ ਗਿਰੀ ਇਹਦੀ, ਅਤੇ ਇਹ ਅਖਰੋਟ ਦਾ ਬਦਲ ਆ। ਅਤੇ ਇਹ ਬੂਟੇ ਲਾਈਏ, ਇਹਨਾਂ ਦੀ ਫਾਰਮਿੰਗ ਆਈਏ, ਅਸੀਂ ਦੇਸ਼ 'ਚ ਤਾਂ ਕੀ ਵਿਦੇਸ਼ 'ਚ ਵੀ ਇਹਨਾਂ ਚੀਜ਼ਾਂ ਨੂੰ ਭੇਜ ਸਕਦੇ। ਇਹਨਾਂ ਦੀ ਇੰਟਰਨੈਸ਼ਨਲ ਲੈਵਲ 'ਤੇ ਇਸ ਫਰੂਟ ਦੀ, ਇਹਨਾਂ ਦੇ ਡਰਾਈ ਫਰੂਟਸ ਦੀ ਇੰਨੀ ਜ਼ਿਆਦਾ ਡਿਮਾਂਡ ਆ, ਕੋਈ ਅੰਤ ਨਹੀਂ। ਇੱਦੋਂ ਬਿਨਾਂ ਇਹ ਪੰਜ ਛੇ ਨਸਲਾਂ ਦੇ ਮੇਰੇ ਕੋਲੇ ਜਿਹੜੇ ਅੰਬ ਆ, ਇਹ ਦੇਖੋ ਇਹਨਾਂ ਦੇ ਬੂਰ ਆ ਰਿਹਾ। ਮੈਂ ਪੱਚੀ ਕੁ ਨਸਲਾਂ ਹੁਣ ਨਵੀਆਂ ਜਿਹੜੀਆਂ ਹੈਗੀਆਂ ਅੰਬ ਦੀਆਂ ਲਾ ਰਿਹਾ, ਜਿਨ੍ਹਾਂ 'ਚੋਂ ਦਸ ਪੰਦਰਾਂ ਜਿਹੜੀਆਂ ਵਿਦੇਸ਼ੀ ਨਸਲਾਂ, ਇਹਨਾਂ 'ਚ ਯੈਲੋ ਬਨਾਨਾ ਹੈਗਾ, ਪੂਸਾ ਦੇ ਸੀ I S H ਦੇ ਵੈਰਾਈਟੀਆਂ ਹੈਗੀਆਂ, ਅਮੈਰੀਕਾ ਦੇ ਰੈੱਡ ਪਲੈਮਰ ਹੈਗਾ।
ਅੰਬ ਅੰਬ ਦਾ ਪੂਰਾ ਝਾੜ ਹੁੰਦਾ ਬਈ, ਅੰਬ ਵਧੀਆ
ਅੰਬ ਦਾ ਬਹੁਤ ਜ਼ਿਆਦਾ ਝਾੜ ਹੈ ਜੀ, ਬਹੁਤ ਜ਼ਿਆਦਾ ਝਾੜ ਆ। ਅਤੇ ਕਾਫੀ ਨਸਲਾਂ ਜਿਹੜੀਆਂ, ਅਲਫਾਂਸੋ ਤਾਂ ਮੇਰੇ ਲੱਗਾ ਪਿਆ ਉਧਰ, ਤੁਹਾਨੂੰ ਦਿਖਾ ਸਕਦੇ ਹਾਂ। ਅਲਫਾਂਸੋ ਤਾਂ ਮੈਂ ਇੱਥੋਂ ਵੇਚਦਾ ਵੀ ਹਾਂ, ਹਿਮਸਾਗਰ ਵੇਚਦਾ ਵੀ ਹਾਂ ਦੂਜੇ 'ਚੋਂ।
ਜਿਹੜਾ ਬੜਾ ਸਵਾਦ ਜਿਹਾ ਕਰਕੇ ਕਟਰੀਨਾ ਕੈਫ ਮਸ਼ਹੂਰੀ ਕਰਦੀ ਜਦੋਂ ਮਾਜ਼ੇ ਦੀ, ਉਹ ਚ ਦਿਖਾਇਆ।
ਉਹ ਮਹਾਰਾਸ਼ਟਰ ਦਾ ਅਲਫਾਂਸੋ ਹੀ ਆ। ਉਹਦੀ ਥੋੜ੍ਹੀ ਜਿਹੀ ਮਤਲਬ ਉਹ ਲੇਟ ਵਰਾਇਟੀ ਆਈ, ਜੁਲਾਈ 'ਚ ਜਾ ਕੇ ਪੱਕਣਾ ਅਤੇ ਉਦੋਂ ਆਪਣੇ ਮੀਂਹ ਪੈਣ ਲੱਗ ਜਾਂਦੇ, ਉਹਨਾਂ ਦੇ ਉੱਪਰ ਕਵਰ ਕਰਕੇ ਉਹਦੀ ਕੁਆਲਿਟੀ ਬਣਾਉਣੀ ਪੈਂਦੀ ਆ। ਪਰ ਬਹੁਤ ਵਧੀਆ ਟੇਸਟ ਹੁੰਦਾ, ਬਹੁਤ ਵਧੀਆ ਫਲੇਵਰ, ਬਹੁਤ ਜ਼ਿਆਦਾ ਵਧੀਆ। ਤੁਸੀਂ ਕੱਟੋਗੇ ਅਲਫਾਂਸੋ ਨੂੰ ਅਤੇ ਕਮਰੇ 'ਚ ਜੇ ਤੁਸੀਂ ਬੈਠੇ, ਸਾਰੇ ਕਮਰੇ 'ਚ ਜਿਵੇਂ ਤੁਸੀਂ ਅੰਬ ਦਾ ਇਤਰ ਖਿਲਾਰਿਆ ਹੁੰਦਾ ਅਲਫਾਂਸੋ ਜਿਹੜਾ ਮਤਲਬ ਐਂ ਉਹ ਸਾਰੇ ਕਮਰੇ 'ਚ ਉਹਦਾ ਮਹਿਕ ਫੈਲ ਜਾਂਦਾ ਹੈਗਾ।
ਤੇ ਵਿਕਦਾ ਕੀ ਰੇਟ ਆਮ ਤੌਰ ਤੇ ਬਈ ਜਦੋਂ
ਮੇਰੇ ਕੋਲੋਂ ਘਰੋਂ ਮੈਂ ਪੰਜ ਕੁ ਸੌ ਰੁਪਏ ਕਿੱਲੋ ਅਲਫਾਂਸੋ ਵੇਚਦਾ ਜੀ, ਅਤੇ ਕੋਈ ਮਤਲਬ ਉਹ ਔਖਾ ਨਹੀਂ, ਈਜ਼ੀਲੀ ਜਿੰਨੇ ਕੁ ਮਤਲਬ ਖਾਣ ਦੇ ਸ਼ੌਕੀਨ ਆ ਆਮ ਹੀ ਲੈ ਜਾਂਦੇ ਆ, ਸਗੋਂ ਕਹਿੰਦੇ ਆ ਵੀ ਅਲਫਾਂਸੋ ਅੰਬ ਦਿਓ ਸਾਨੂੰ ਜਾਂ ਦੂਜੇ ਅੰਬ ਵੀ। ਉਦੋਂ ਬਿਨਾਂ ਮੇਰੇ ਕੋਲੇ ਜਿਹੜਾ ਲੰਗੜਾ ਹੈ, ਚੋਸਾ ਹੈ, ਉਹ ਵੀ ਬਹੁਤ ਵਧੀਆ ਵਿਕਦਾ। ਅਤੇ ਮੈਂ ਹੈਰਾਨੀ ਵਾਲੀ ਗੱਲ ਮੇਰੀ ਔਰਗੈਨਿਕ ਫਾਰਮਿੰਗ ਦੀ ਇਹ ਦੱਸਦਾ ਵੀ ਸਾਡੇ ਸ਼ਹਿਰ ਦੇ ਅਤੇ ਨੇੜੇ ਤੇੜੇ ਸ਼ਹਿਰਾਂ ਦੇ ਜਿਹੜੇ ਹੈਗੇ ਆ ਚੰਗੇ ਬਹੁਤ ਵੱਡੇ ਸ਼ੋਪਕੀਪਰ ਆ, ਜਿਹੜੇ ਫਰੂਟਸ ਦੇ ਫਰੂਟ ਸ਼ੋਪਕੀਪਰ ਆ ਜਿਹੜੇ, ਉਹ ਮਤਲਬ ਘਰ ਵਾਸਤੇ ਮੇਰੇ ਕੋਲੋਂ ਫਰੂਟ ਲੈ ਜਾਂਦੇ ਵੀ ਅਸੀਂ ਯਾਰ ਤਾਂ ਇੱਥੋਂ ਔਰਗੈਨਿਕ।
ਬਾਜ਼ਾਰੀ ਬਾਜ਼ਾਰ ਵਿੱਚ ਹੀ ਜਾਂਦੇ, ਆਪਦੇ ਘਰ ਵਾਸਤੇ ਇੱਥੋਂ ਲੈ ਜਾਂਦੇ।
ਹਾਂਜੀ ਹਾਂਜੀ, ਘਰ ਵਾਸਤੇ ਸਾਡੇ ਕੋਲੋਂ ਲਿਜਾਂਦੇ ਹੈਗੇ ਆ ਅਤੇ ਤਾਂ ਕਿ ਮਤਲਬ ਅਸੀਂ ਘਰੇ ਔਰਗੈਨਿਕ ਖਾ ਸਕੀਏ।
ਤੇ ਆਹ ਬਈ ਜਿਵੇਂ ਤੁਸੀਂ ਦੱਸਿਆ ਪਾਮ ਦੀ ਵੈਰਾਈਟੀ ਆ, ਇਹ ਬੜੀ ਅੱਟ ਜੀ, ਮੈਂ ਤਾਂ ਅੱਜ ਹੀ ਦੇਖੀ ਆ।
ਹਾਂਜੀ।
ਮਤਲਬ ਇਹ ਕੀ ਆਹ ਕੀ ਲੱਗਿਆ
ਇਹ ਇਹਦੇ ਬਸ ਨਾ ਹੀ ਵਿੱਚੋਂ ਹੀ ਇਹਦੇ ਫੁੱਲ ਜਿਹੇ ਨਿਕਲਦੇ ਹੈਗੇ ਆ, ਇਹ ਦਾਣੇ ਜਿਹੇ ਨਿਕਲਦੇ ਆ। ਇਹ ਕੰਘੀ ਪਾਮ ਆ, ਉਹ ਵੀ ਇਸੇ ਦੀ ਬਰੀਡ ਆ, ਉਹ ਟੀ ਸਾਈਕਸ ਹੈਗਾ।
ਤੇ ਅਲੱਗ ਅਲੱਗ। ਇੱਕ ਇਹ ਬੂਟਾ ਤੁਹਾਨੂੰ ਮੈਂ ਦੱਸਦਾ ਜੀ, ਇਹ ਬੂਟਾ ਬਹੁਤ ਚਰਚਾ 'ਚ ਆ। ਆਯੁਰਵੈਦਿਕ ਦੇ ਵੀ ਮੈਂ ਹੁਣ ਚਾਲੀ ਕੁ ਬੂਟੇ ਆਯੁਰਵੈਦਿਕ ਦੇ, ਜਿਵੇਂ ਮੇਰੇ ਕੋਲੇ ਕਾਲੀ ਮਿਰਚ ਹੈਗੀ ਆ, ਆਪਣੇ ਕਾਲਾ ਧਤੂਰਾ ਹੈਗਾ, ਇਹ ਬਿਨਾਂ ਇਨਸੂਲਿਨ ਆ, ਆਪਣਾ ਅਸ਼ਵਗੰਧਾ ਜਾਂ ਐਲੋਵੇਰਾ, ਬਹੁਤ ਮਤਲਬ ਚਾਲੀ ਕੁ ਵਰਾਇਟੀਆਂ ਅਸੀਂ ਜਿਹੜੀਆਂ ਆਯੁਰਵੈਦਿਕ ਪਲਾਂਟਸ ਦੀਆਂ ਇਕੱਠੀਆਂ ਕਰ ਰਹੇ ਹਾਂ। ਇਹ ਬੂਟਾ, ਇਹ ਬੂਟੇ ਦਾ ਨਾਂ ਪੁੱਤਰਨ ਜੀਵਾ ਜੀ, ਬਹੁਤ ਮਸ਼ਹੂਰ ਆ। ਇਹ ਇਨਫਰਟੀਲਿਟੀ ਤੋਂ ਬਹੁਤ ਜ਼ਿਆਦਾ ਮਤਲਬ ਕਾਰਗਰ ਹੈ। ਇਹਦੀਆਂ ਗਟੋਲੀਆਂ,
ਮਤਲਬ ਨੌਜਵਾਨ ਬਾਪ ਨਹੀਂ ਬਣ ਪਾਉਂਦੇ ਜਾਂ ਮਾਵਾਂ ਜਿਹੜੀਆਂ।
ਮੇਲ ਜਾਂ ਫੀਮੇਲ 'ਚ ਕੋਈ ਵੀ ਪ੍ਰੋਬਲਮ ਹੈ, ਇਹਦੀਆਂ ਗਟੋਲੀਆਂ ਤੋਂ ਅਤੇ ਇਹਦੇ ਪੱਤਿਆਂ ਤੋਂ ਦਵਾਈ ਬਣਦੀ ਹੈਗੀ ਆ ਅਤੇ ਉਹਦੇ ਨਾਲ ਇਨਫਰਟੀਲਿਟੀ ਦੀ ਪ੍ਰੋਬਲਮ ਦੂਰ ਹੁੰਦੀ ਆ। ਜਿਹੜੇ ਬਾਪ ਨਹੀਂ ਬਣ ਸਕਦੇਗੇ, ਉਹ ਇਹਦੇ ਨਾਲ ਠੀਕ ਹੋ ਜਾਂਦੇ ਆ। ਅਤੇ ਪਿੱਛੇ ਜੇ ਜ਼ਿਆਦਾ ਇਹਦੇ ਬਾਰੇ ਉਹ ਇੱਕ ਮਿੱਥ ਵੀ ਚੱਲੀ ਜਾਂ ਇੱਕ ਬਾਬੇ 'ਤੇ ਕੇਸ ਵੀ ਹੋ ਗਿਆ ਸੀ, ਪੁੱਤਰਨ ਜੀਵਾ ਇਹਦਾ ਨਾਂ ਹੈ, ਉਹਨੇ ਕਹਿ ਤਾ ਸੀ ਵੀ ਇਹ ਮੁੰਡੇ ਦੇਣ ਵਾਲਾ ਬੂਟਾ, ਵੀ ਜ਼ਿਆਦਾ ਇਹਦੇ 'ਚ ਮੇਲ ਚਾਈਲਡ ਪੈਦਾ ਹੁੰਦਾ, ਅਤੇ ਉਦੋਂ ਬਾਅਦ ਉਹਦੇ 'ਤੇ ਕਾਫੀ ਕਨਸਪੀਰੇਸੀ ਕੰਟਰੋਵਰਸੀ।
ਪੁੱਤਰ ਵਾਲੀ ਗੱਲ ਨਹੀਂ ਹੈਗੀ, ਪਰ ਨਿਆਣਾ ਜ਼ਰੂਰ ਦੇ ਦੂਗਾ ਤੁਹਾਨੂੰ, ਕੁੜੀ ਮੁੰਡਾ ਉਹ ਵੱਖਰੀ ਗੱਲ ਆ।
ਹਾਂਜੀ, ਉਹ ਵੱਖਰੀ ਗੱਲ।
ਫਰਟੀਲਿਟੀ ਵਾਸਤੇ ਆ, ਨਪੁੰਸਕਤਾ ਵਾਸਤੇ ਆ, ਯਾਨੀ ਕਿ ਇਹਦੀ ਫਿਰ ਦਵਾਈ ਤੁਸੀਂ ਪ੍ਰੋਸੈਸ ਕਰਦੇ ਹੋ ਜਾਂ ਕਿਵੇਂ?
ਹਾਂ ਹਾਂਜੀ।
ਨਹੀਂ,
ਨਹੀਂ, ਹਜੇ ਨਹੀਂ, ਇਹਦੀ ਫਿਊਚਰ 'ਚ ਕਰਨ ਲੱਗਾਂਗੇ ਅਸੀਂ ਕਰਾਂ, ਅਤੇ ਮਾਰਕੀਟ 'ਚ ਇਹਦੇ ਕਈ ਆਯੁਰਵੈਦ ਆਯੁਰਵੈਦਾ ਵਾਲੇ ਪ੍ਰੋਡਕਟਸ ਆ ਵੀ ਰਹੇ ਆ, ਦਵਾਈ ਦੇ ਵੀ ਰਹੇ ਆ।
ਇਹ ਤੁਹਾਡੇ ਕੋਲ ਹੈਗਾ ਬੂਟਾ, ਯਾਨੀ ਕਿ ਲਿਜਾ ਸਕਦੀ ਜਾਂ
ਇਹ ਜਿਹੜੇ ਤੁਹਾਨੂੰ ਮੈਂ ਦੱਸਿਆ ਸੀ Avocado ਦੇ ਕੁਛ ਕੁ ਪਲਾਂਟ ਮੇਰੇ ਕੋਲੇ ਬਾਗ 'ਚ ਵੀ ਲੱਗੇ ਆ। ਇਹ ਅਮਰੀਕਾ ਦੇ Avocado ਆ, ਬਹੁਤ ਜ਼ਿਆਦਾ ਮਹਿੰਗੇ ਜਿਹੜੇ ਆ, ਆਪਣੇ ਹੈਸ, ਲੈਂਬ ਹੈਸ, ਰੀਡ, ਪਿੰਕਲਟਨ, ਟਿੰਗਰ ਉਹ ਆ। ਤੁਸੀਂ ਦੇਖੋਗੇ ਛੋਟੇ ਛੋਟੇ ਬੂਟੇ ਹੀ ਆ। ਇਹ ਦੇਖੋ, ਇਹ ਛੋਟਾ ਜਿਹਾ Avocado ਆ, ਇਹ ਦੇਖੋ ਬੂਰ ਕੱਢਣ ਲੱਗ ਗਿਆ। ਹਜੇ ਸਾਲ ਦਾ ਬੂਟਾ, ਇਹਨੂੰ ਹਜੇ ਅਸੀਂ ਦੋ ਸਾਲ ਇਹਦਾ ਫਰੂਟ ਨਹੀਂ ਲੈਣਾ ਗਾ। ਐਡੇ ਐਡੇ ਛੋਟੇ ਬੂਟੇ ਹੀ ਇਹ ਮਤਲਬ ਬੂਰ ਲੈ।
ਤੇ ਬਾਈ ਜਿਹੜੀ ਮਿੱਟੀ ਆ, ਜਿਹੜੀ ਜਿਹੜੇ ਇਹ ਤੁਸੀਂ ਹੁਣ ਕੋਈ ਖਾਸ ਖਾਦ ਤਿਆਰ ਕਰਾਈ ਆ ਜਾਂ ਆਮ ਮਿੱਟੀ ਦੇ ਵਿੱਚ ਕੀ ਕੁਝ ਪੈਂਦਾ, ਕਨਸਟੀਟਿਊਐਂਟਸ ਕੀ ਨੇ ਸੋਇਲ ਦੇ?
ਜਿਹੜੇ ਇਹ ਸੋਇਲ ਆ ਨਹੀਂ, ਇਹ ਅਸੀਂ ਤਿਆਰ ਤਾਂ ਆਪ ਕਰਦੇ ਹਾਂ, ਹੈ ਸਾਡੀ ਖੇਤ ਦੀ ਉਪਜਾਊ ਮਿੱਟੀ। ਉਹ ਇੱਕ ਡਿਟੇਲ 'ਚ ਤੁਹਾਨੂੰ ਮੈਂ ਦੱਸੂੰਗਾ। ਅਸੀਂ ਜਿਹੜੀਆਂ ਪੰਜ ਛੇ ਕਿਸਮ ਦੀਆਂ ਚੀਜ਼ਾਂ, ਇੱਕ ਤਾਂ ਜਿਹੜਾ ਨਾ ਸਾਡੇ ਇਹ ਹੈਗਾ ਵੀ ਮਿੱਟੀ ਪੂਰਾ ਟੋਆ ਪੱਟ ਲਓ, ਉਹ ਟੋਏ ਦੀ ਮਿੱਟੀ ਪਹਿਲਾਂ ਬਾਹਰ ਕੱਢੋ, ਫਿਰ ਬੂਟਾ ਲਾ ਕੇ ਅੰਦਰ ਕਰ ਦਿਓ, ਉਹ ਨਹੀਂ ਕਰਨਾ ਗਾ। ਮਿੱਟੀ ਹਮੇਸ਼ਾ ਜਿਹੜੀ ਉੱਪਰੋਂ ਤਿੰਨ ਕੁ ਉਂਗਲਾਂ ਮਿੱਟੀ ਉਹ ਜ਼ਿਆਦਾ ਉਪਜਾਊ ਹੁੰਦੀ ਆ। ਤੁਸੀਂ ਟੋਆ ਪੱਟ ਕੇ ਉਹਦੀ ਮਿੱਟੀ ਬਾਹਰ ਕੱਢ ਦਿਓ ਸਾਰੀ ਦੀ ਸਾਰੀ, ਉਦੋਂ ਬਾਅਦ ਪਾਸਿਓਂ ਖੇਤ 'ਚੋਂ ਉੱਪਰੋਂ ਤਿੰਨ ਉਂਗਲਾਂ ਮਿੱਟੀ ਚੱਕਣੀ ਉਹਦੀ, ਉਹਨੂੰ ਇਕੱਠੀ ਕਰਕੇ ਉਹਦੇ 'ਚ ਜਿਹੜੀ ਨੌਪੀ ਆ ਸੂਏ ਦੀ ਪੌਣ ਆ ਉਹ ਰਲਾਉਣੀ ਆ, ਉਹਦੇ 'ਚ ਵਰਮੀ ਕੰਪੋਸਟ ਰਲਦੀ ਆ, ਤੁਹਾਡੀ ਜਿਹੜੀ ਕੁਦਰਤੀ ਪੱਤਿਆਂ ਦੀ ਅਤੇ ਰੂੜੀ ਦੀ ਖਾਦ ਆ ਉਹ ਰਲਦੀ ਆ। ਉਦੋਂ ਬਿਨਾਂ ਉਹਦੇ 'ਚ ਨਿੰਮ ਦੀ ਖਲ ਅਤੇ ਜਿਹੜੀ ਹੈਗੀ ਆ ਆਪਣੀ ਸਰ੍ਹੋਂ ਦੀ ਖਲ ਆ ਉਹ ਥੋੜ੍ਹੀ ਥੋੜ੍ਹੀ ਮਿਕਸ ਕੀਤੀ ਜਾਂਦੀ ਹੈਗੀ ਆ, ਕੋਕੋਪੀਟ ਥੋੜ੍ਹੀ ਜਿਹੀ ਮਿਕਸ ਕੀਤੀ ਜਾਂਦੀ ਆ। ਐਂ ਅਸੀਂ ਮਿਕਸਚਰ ਬਣਾਉਂਦੇ ਆ, ਉਹਦੇ 'ਚ ਥੋੜ੍ਹੇ ਥੋੜ੍ਹੇ ਪੋਟਾਸ਼ ਅਤੇ ਆਇਰਨ ਦੇ ਤੱਤ ਵੀ ਰਲਾਏ ਜਾਂਦੇ। ਉਹ ਸਾਰੀਆਂ ਚੀਜ਼ਾਂ, ਜਾਂ ਜਿਹੜੀ ਚੁੱਲ੍ਹੇ ਦੀ ਸਵਾਹ ਹੈਗੀ ਆ ਪਾਥੀ ਨੂੰ ਸਾੜ ਕੇ ਬਣਾਈ ਆ।
ਆਮ ਜਿਹੜਾ ਆਪਣੇ ਘਰੇ ਚ।
ਹਾਂਜੀ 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 ਉਹ ਸਿਉਂਕ ਤੋਂ ਵੀ ਬਚਾਉਂਦੀ ਹੈਗੀ ਆ ਅਤੇ ਉਹ ਮਤਲਬ ਇਹਨਾਂ ਨੂੰ ਨਿਊਟਰਾਈਟ ਵੀ ਦਿੰਦੀ ਆ। ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਅਸੀਂ ਉਹਦਾ ਜਿਹੜਾ ਡੰਪ ਆ, ਉਹਦਾ ਜਿਹੜਾ ਟੋਆ ਹੈਗਾ ਉਹਨੂੰ ਅਸੀਂ ਭਰਦੇ ਹਾਂ, ਉਹਦੇ ਵਿੱਚ ਬੂਟੇ ਲਾਉਂਦੇ ਹਾਂ। ਉਦੋਂ ਬਿਨਾਂ ਇਹਨੂੰ ਖੱਟੀ ਲੱਸੀ ਪਾਉਂਦੇ ਹਾਂ, ਕਾਪਰ ਸਲਫੇਟ ਅਸੀਂ ਆਪ ਬਣਾਉਂਦੇ ਹਾਂ ਆਪਦਾ, ਮਤਲਬ ਆਇਰਨ ਦੀ, ਲੋਹੇ ਦੀ ਕੋਈ ਚੀਜ਼ ਅਤੇ ਤਾਂਬੇ ਦੀ ਕੋਈ ਚੀਜ਼ ਸੱਤ ਦਿਨ ਲੱਸੀ 'ਚ ਭਿਉਂ ਕੇ ਰੱਖ ਦੇਣੀ ਹੈਗੀ ਆ, ਉਹਨੂੰ ਪੰਜ ਮਿੰਟ ਹਰ ਰੋਜ਼ ਹਿਲਾਉਣਾ ਅਤੇ ਉਹੀ ਉਹਨੂੰ ਜਿਹੜਾ ਲੱਸੀ ਅਸੀਂ ਉਹਦੇ ਮੁੱਢ 'ਚ ਪਾਉਣੀ ਆ ਬੂਟੇ ਦੇ ਸਾਲ 'ਚ ਚਾਰ ਵਾਰੀ, ਉਹਦੀ ਹਰ ਮਹੀਨੇ ਇੱਕ ਵਾਰੀ ਸਪਰੇਅ ਕਰਨੀ ਆ। ਅਤੇ ਉਹ ਇਹ ਚੀਜ਼ਾਂ ਹੈਗੀਆਂ, ਇਹਨਾਂ ਨਾਲ ਬੂਟੇ ਬਹੁਤ ਜ਼ਿਆਦਾ ਖੁਸ਼ ਰਹਿੰਦੇ ਆ, ਬਹੁਤ ਜ਼ਿਆਦਾ ਵੱਧਦੇ ਫੁੱਲਦੇ, ਉਹਨਾਂ ਨੂੰ ਕੋਈ ਬਿਮਾਰੀ ਵੀ ਨਹੀਂ ਆਉਂਦੀ, ਨਾ ਜੜ ਰੋਗ ਲੱਗੇ ਨਾ ਉੱਪਰੋਂ ਰੋਗ ਲੱਗੇ। ਸਪਰੇਆਂ ਜਿਹੜੀਆਂ ਹੈਗੀਆਂ ਜਿਵੇਂ ਅੱਕ ਦੀ, ਧਤੂਰੇ ਦੀ, ਨਿੰਮ ਦੀ, ਸੁੱਖੇ ਦੀ, ਕੁਆਰ ਦੀ, ਇਹਨਾਂ ਚੀਜ਼ਾਂ ਦੀਆਂ ਅਸੀਂ ਸਪਰੇਆਂ ਬਣਾਉਂਦੇ, ਲੱਸੀ ਦੀਆਂ ਸਪਰੇਆਂ ਬਣਾਉਂਦੇ ਹਾਂ। ਅਤੇ ਉਹ ਚੀਜ਼ਾਂ ਨਾਲ ਐਂ ਕੋਈ ਮ- ਉਹਦੇ ਨਾਲ ਮਿੱਤਰ ਕੀੜੇ ਹੀ ਇੰਨੇ ਜ਼ਿਆਦਾ ਪੈਦਾ ਹੋ ਜਾਂਦੇ ਹੈਗੇ ਆ ਵੀ ਕੋਈ ਬਿਮਾਰੀ ਨਹੀਂ ਆਉਂਦੀ, ਬੂਟੇ ਵੱਧਦੇ ਫੁੱਲਦੇ ਆ ਪੂਰੇ।
ਤਾਂ ਇੱਕ ਬਾਈ, ਜਿਵੇਂ ਤੁਸੀਂ ਹੁਣ ਇੰਨਾ ਜ਼ਿਆਦਾ ਇਹਦੇ ਵਿੱਚ ਰੁੱਝੇ ਹੋਏ ਹੋ, ਤਾਂ ਉਹ ਜਿਵੇਂ ਖੋਜ ਵੀ ਹੋਈ ਸੀ ਕਿ ਇਹ ਵੀ ਮਹਿਸੂਸ ਕਰਦੇ ਆ ਅ, ਸਭ ਕੁਝ ਇਹਨਾਂ ਦਾ, ਤਾਂ ਉਹ ਮੋਹ ਵੀ ਪੈਂਦਾ, ਫਿਰ ਬੰਦਾ ਉਸ ਤਰੀਕੇ ਟਰੀਟ ਵੀ ਕਰਦਾ ਇਹਨੂੰ।
ਹਾਂਜੀ, ਬਿਲਕੁਲ, ਪਲਾਂਟਸ ਮਸ਼ਹੂਰ ਮਹਿਸੂਸ ਕਰਦੇ ਆ। ਬਿਲਕੁਲ ਬਿਲਕੁਲ ਜੀ, ਪਲਾਂਟਸ ਮਹਿਸੂਸ ਕਰਦੇ ਆ। ਅਤੇ ਮੈਂ ਤਾਂ ਮੋਹ ਦੀ ਤੁਸੀਂ ਗੱਲ ਦੱਸੋ ਵੀ ਜਿਹੜਾ ਮੈਨੂੰ ਲਾਇਬ੍ਰੇਰੀਆਂ 'ਚ ਜਾਂ ਅਕੈਡਮਿਕ ਇੰਸਟੀਟਿਊਸ਼ਨਸ 'ਚ ਜੋ ਮਾਹੌਲ ਨਹੀਂ ਮਿਲਿਆ, ਉਹ ਜਿਵੇਂ ਨਾ ਇਹ ਕੋਈ ਵਾਈਬ੍ਰੇਸ਼ਨ ਤੋਂ ਇੱਥੇ ਹੀ ਆ। ਬਾਗ 'ਚ ਐਡਾ ਸੋਹਣਾ ਮਾਹੌਲ ਆ, ਤੁਸੀਂ ਆਪਦਾ ਸਾਰੀ ਜਿਹੜੀ ਲਾਈਫ ਦਾ ਮਤਲਬ ਇੰਜੋਏ ਇੱਥੇ ਕਰ ਸਕਦੇ ਆ, ਜਾਂ ਕਰੱਕਸ ਆ ਜਿਹੜਾ ਉਹ ਇੱਥੇ ਆ ਕੇ ਨਿਕਲਦਾ ਤੁਹਾਡਾ। ਅਤੇ ਕੋਈ ਵਾਈਬ੍ਰੇਸ਼ਨ ਦੀ ਆ ਜਿਹੜੀਆਂ ਤੁਹਾਨੂੰ ਉਹ ਅਕਾਲ ਪੁਰਖ ਨਾਲ ਜੋੜਦੀਆਂ। ਇੰਨਾ ਜ਼ਿਆਦਾ ਪੀਸ ਇੱਥੋਂ ਮਿਲਦਾ, ਪੰਛੀ ਵੱਖੇ ਵੱਖਰੋ ਵੱਖਰੇ ਇੱਥੇ ਆਉਂਦੇ ਆ। ਅਤੇ ਮੈਂ ਇਹ ਮੰਨਦਾ ਜਿਹੜਾ ਮੇਰਾ ਮਿਸਟਿਸਿਜ਼ਮ 'ਤੇ ਸਟੱਡੀ ਆ ਵੀ ਮਿਊਜ਼ੀਸ਼ੀਅਨ ਸਭ ਤੋਂ ਜ਼ਿਆਦਾ ਉਹ ਮਤਲਬ ਕੋਈ ਉਹਨਾਂ ਨੂੰ ਰਿਵੀਲ ਹੁੰਦੀਆਂ ਚੀਜ਼ਾਂ ਮਿਊਜ਼ ਮਿਊਜ਼ੀਸ਼ੀਅਨਸ ਨੂੰ, ਸੰਗੀਤਕਾਰ ਆ ਜਿਹੜੇ, ਅਤੇ ਜਾਂ ਜਿਹੜੇ ਪੰਛੀ ਆ, ਪੰਛੀ ਉਹ ਰੱਬ ਦੇ ਗੀਤ ਗਾਉਂਦੇ ਆ। ਅਤੇ ਮੈਂ ਮਿਊਜ਼ਿਕ ਦਾ ਤਾਂ ਬਹੁਤ ਫੈਨ ਹੈਗਾ, ਮਿਊਜ਼ਿਕ ਬਹੁਤ ਸੁਣਿਆ, ਪਰ ਜਿਹੜਾ ਪੰਛੀਆਂ ਦਾ ਸੰਗੀਤ ਬਾਗਾਂ 'ਚੋਂ ਸੁਣਨ ਨੂੰ ਮਿਲਦਾ ਉਹ ਹੋਰ ਕਿਤੇ ਨਹੀਂ ਮਿਲਦਾ ਗਾ।
ਇਹ ਆਲੂ ਬੁਖਾਰਾ ਹੈ। ਹਾਂ।
ਪਲਮ ਆਲੂ ਬੁਖਾਰਾ ਜੀ, ਇਹ ਹੁਣੇ ਹੀ ਮਤਲਬ ਅਜੇ ਇਹ ਫਰੂਟ 'ਚ ਕਨਵਰਟ ਹੋਣ ਲੱਗਾ ਸਾਰੇ, ਤੁਸੀਂ ਦੇਖੋ। ਇਹਦੀਆਂ ਦੋ ਨਸਲਾਂ, ਇਹ ਸਤਲੁਜ ਪਰਪਲ ਆ ਜੀ, ਇੱਕ ਜਿਹੜਾ ਕਾਲਾ ਅੰਮ੍ਰਿਤਸਰੀ ਆ, ਮੇਲ ਫੀਮੇਲ ਹੁੰਦੇ ਆ। ਇਹ ਮੋਟਾ ਲੱਡੂ ਜਿੱਡਾ ਆਲੂ ਬੁਖਾਰਾ ਹੁੰਦਾ। ਇਦੋਂ ਬਿਨਾਂ ਮੇਰੇ ਕੋਲੇ ਜਿਹੜਾ ਪਿੰਕ ਕਲਰ ਦਾ ਆਲੂ ਬੁਖਾਰਾ ਜੀ, ਬਿਲਕੁਲ ਪਿੰਕ ਰਹਿੰਦਾ ਪੱਕ ਕੇ ਵੀ ਉਹ। ਅਤੇ ਇੱਕ ਯੈਲੋ ਕਲਰ ਦਾ ਆਲੂ ਬੁਖਾਰਾ, ਉਹ ਪੱਕ ਜਾਂਦਾ ਜਦੋਂ ਪੀਲਾ ਹੁੰਦਾ ਉੱਪਰੋਂ, ਹਰਾ ਜਾਂ ਪੀਲਾ ਹੁੰਦਾ, ਵੇਖਣ 'ਚ ਐਂ ਲੱਗਦਾ ਕੱਚਾ ਪਰ ਪੱਕਾ ਹੁੰਦਾ। ਚਾਰ ਕੁ ਵਰਾਇਟੀਆਂ ਅਸੀਂ ਆਲੂ ਬੁਖਾਰੇ ਦੀਆਂ ਲਾਈਆਂ, ਇਹਦਾ ਬਾਗ ਲਾਇਆ ਹੋਇਆ ਆਲੂ ਬੁਖਾਰੇ ਦਾ, ਅਸੀਂ ਚੀਕੂ ਲਾਏ ਆ। ਮਤਲਬ ਮੇਰੇ ਕੋਲੇ ਪੰਤਾਲੀ ਕੁ ਕਿਸਮ ਦਾ ਫਰੂਟ ਆ ਜੀ ਜਿਹੜਾ ਮੇਰੇ ਕੋਲੇ ਘਰੇ ਆ, ਅਤੇ ਪੰਦਰਾਂ ਕੁ ਕਿਸਮ ਦੇ ਫਰੂਟ ਦੀ ਮੈਂ ਕਮਰਸ਼ੀਅਲੀ ਬਾਗਬਾਨੀ ਕਰ ਰਿਹਾ ਹੁਣ ਵੇਚਣ ਵਾਸਤੇ।